ਲੋਕ ਸਭਾ ਇਲੈਕਸ਼ਨ ਤੋਂ ਬਾਅਦ ਖਡੂਰ ਸਾਹਿਬ ਦੇ ਹਾਲਾਤ ਅਚਾਨਕ ਬਦਲ ਗਏ। ਸਿਆਸੀ ਹਾਲਾਤਾਂ ਦੀ ਗੱਲ ਕਰ ਰਹੇ ਹਾਂ। ਭਾਈ ਅੰਮ੍ਰਿਤਪਾਲ ਸਿੰਘ ਜਿੱਤ ਜਾਂਦੇ ਨੇ, ਜਿੱਤ ਦੀ ਪੌੜੀ ਚੜ੍ਹ ਜਾਂਦੇ ਨੇ ਔਰ ਉਸੇ ਤੋਂ ਬਾਅਦ ਪਿੰਡ ਦਾ ਪਹਿਲਾਂ ਸਭ ਤੋਂ ਪਹਿਲੀ ਗੱਲ ਤਾਂ ਆਹ ਹੈ ਕਿ ਪਿੰਡ ਐਂਟਰ ਕਰਨ ਸਾਰ ਹੀ ਪਿੰਡ ਦਾ ਵਿਕਾਸ ਹੋਣਾ ਨਜ਼ਰ ਆਉਣ ਲੱਗ ਗਿਆ। ਹੌਲੀ ਹੌਲੀ ਕਰਕੇ ਖਡੂਰ ਸਾਹਿਬ ਔਰ ਹੌਲੀ ਹੌਲੀ ਕਰਕੇ ਪੰਜਾਬ ਵੱਲ ਨੂੰ ਵੀ ਭਾਈ ਸਾਹਿਬ ਵਧਣਗੇ। ਪਰ ਫਿਲਹਾਲ ਸਮੀਕਰਨ ਕੀ ਹੈ ਖਾਸ ਕਰਕੇ ਪਿੰਡ ਦੇ? ਸਾਡੇ ਨਾਲ ਕੁਝ ਨੌਜਵਾਨ, ਕੁਝ ਲੋਕ ਮੌਜੂਦ ਨੇ, ਹਰ ਨਾਲ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਪਾਲ ਸਿੰਘ ਅਲਗੋਂ।
ਭਾਈ ਸਾਹਿਬ, ਕਿਵੇਂ ਤੁਸੀਂ ਦੇਖਿਆ, ਭਾਈ ਸਾਹਿਬ ਹੁਣੇ ਹੁਣੇ ਜਿੱਤੇ ਨੇ, ਅਜੇ ਹਾਲ ਹੀ ਦੇ ਵਿੱਚ ਜਿੱਤੇ ਨੇ, ਕਿਸ ਤਰ੍ਹਾਂ ਦਾ ਬਦਲਾਅ ਤੁਸੀਂ ਵੇਖ ਸਕਦੇ ਹੋ ਔਰ ਪਿੰਡ ਦੇ ਵਿੱਚ ਕਿਸ ਤਰ੍ਹਾਂ ਦੀ ਆਬੋ ਹਵਾ ਹੈ?
ਵੇਖੋ ਜੀ, ਜਿਹੜੀ ਜਿੱਤ ਆ ਬੜੀ ਵੱਡੀ ਲੀਡ ਨਾਲ ਹੋਈ ਆ, ਤੇ ਜੇ ਆਪਾਂ ਵੇਖੀਏ ਕਿ ਵਿਕਾਸ, ਕਿ ਹਰ ਕੋਈ ਲੀਡਰ ਜਿੱਤਣ ਤੋਂ ਬਾਅਦ ਆਪਣਾ ਕਹਿੰਦਾ ਕਿ ਮੈਂ ਵਾਅਦੇ ਪੂਰੇ ਕਰੂੰਗਾ, ਤੇ ਭਾਈ ਸਾਹਿਬ ਨੇ ਪਹਿਲਾਂ ਹੀ ਖਾਲਸਾ ਵੀਰ ਚਲਾ ਕੇ ਕਈ ਨੌਜਵਾਨਾਂ ਦੇ ਨਸ਼ੇ ਛਡਵਾਇਆ, ਉਹਨਾਂ ਨੂੰ ਗੁਰੂ ਦੇ ਲੜ ਲਾਇਆ, ਬਾਣੀ ਦੇ ਨਾਲ ਜੋੜਿਆ, ਤੇ ਨੌਜਵਾਨਾਂ ਜਿਹੜੇ ਭਾਈ ਸਾਹਿਬ ਦੀ ਜਿਹੜੀ ਇਲੈਕਸ਼ਨ ਦੇ ਵਿੱਚ ਪ੍ਰਚਾਰ ਵੀ ਕੀਤਾ ਉਹਨਾਂ ਨੇ, ਇਹ ਉਹਨਾਂ ਦਾ ਪ੍ਰਭਾਵ ਪਹਿਲਾਂ ਤੋਂ ਹੀ ਚੱਲ ਰਿਹਾ ਵਾ। ਚਲੋ ਹੁਣ ਤੇ ਬੜੀ ਵੱਡੀ ਲੀਡ ਨਾਲ ਜਿੱਤਿਆ, ਉਹ ਨੌਜਵਾਨਾਂ ਦੇ ਵਿੱਚ ਉਤਸ਼ਾਹ ਹੋਰ ਵੀ ਵਧਿਆ ਹੋਇਆ ਆ।
ਇਹ ਤੁਸੀਂ ਤਾਂ ਵਾਹਵਾ ਦੇਖਿਆ ਹੋਣਾ, ਪਹਿਲਾਂ ਵੀ ਮੰਤਰੀ ਜਿਹੜੇ ਆਉਂਦੇ ਸੀ, ਲੀਡਰ ਆਉਂਦੇ ਸੀ, ਐਮਪੀ ਬਣਦੇ ਸੀ, ਕਦੀ ਕੋਈ ਰੁਬਾਬ ਐਵੇਂ ਦਾ ਸੀਗਾ, ਕਦੀ ਰੁਝਾਨ ਐਂ ਦਾ ਰਿਹਾ ਕਦੀ?
ਬਿਲਕੁਲ ਜੀ ਨਹੀਂ। ਅਗਲੇ ਆਉਂਦੇ ਸੀ, ਜਦੋਂ ਵੋਟਾਂ ਤੋਂ ਲੈ ਲੈ ਪੈ ਗਈਆਂ ਤੇ ਫਿਰ ਕੋਈ ਪਿੰਡ ਵੀ ਨਹੀਂ ਵੜਦਾ ਕਿਸੇ ਦੇ, ਆਪਣਾ ਚੰਡੀਗੜ੍ਹ ਜਾਂ ਆਪਣੇ ਵੱਡੀਆਂ ਵੱਡੀਆਂ ਕੋਠੀਆਂ ਦੇ ਵਿੱਚ ਰਹਿੰਦੇ ਨੇ। ਪਰ ਜਿੱਥੋਂ ਤੱਕ ਅਸੀਂ ਭਾਈ ਸਾਹਿਬ ਦੇ ਨਾਲ ਵਿਚਰੇ ਆ, ਉਹ ਕਦੇ ਵੀ ਪੰਥ ਨੂੰ ਪਿੱਠ ਨਹੀਂ ਦਿਖਾਉਣਗੇ, ਉਹ ਹਮੇਸ਼ਾ ਇਹਨਾਂ ਲੋਕਾਂ ਦੀ ਆਵਾਜ਼ ਬਣ ਕੇ ਆਵਾਜ਼ ਪਾਰਲੀਮੈਂਟ ਤੱਕ ਆਪਣੀ ਪਹੁੰਚਾਉਣਗੇ।
ਮੈਂ ਜ਼ਰੂਰ ਤੁਹਾਡੇ ਕੋਲ ਦੁਬਾਰਾ ਆਉਣਾ। ਭਾਈ ਸਾਹਿਬ, ਤੁਸੀਂ ਤਾਂ ਵਾਹਵਾ ਦੇਖਿਆ ਹੋਣਾ ਹੈ ਰੁ- ਰੁਝਾਨ, ਜਿਹੜਾ ਸਿਆਸੀ ਰੁਝਾਨ ਹੈ, ਕਿਸ ਤਰ੍ਹਾਂ ਦਾ ਤੁਹਾਨੂੰ ਲੱਗਦਾ ਫਰਕ ਐਤਕੀ ਦਾ?
ਹਾਂਜੀ। ਇਹਦੇ ਵਿੱਚ ਪੰਥ ਫਰਕ ਇਹ ਆ ਜੀ, ਸਭ ਤੋਂ ਵੱਡਾ ਤਾਂ ਪੰਥ ਦੀ ਗੱਲ ਹੈ ਜੀ। ਪੰਥ ਦੀ ਗੱਲ ਜਿਵੇਂ ਵੀਰ ਜੀ ਉਹਨਾਂ ਨੇ ਤੁਹਾਨੂੰ ਦੱਸਿਆ ਵੀ ਨਸ਼ੇ ਛੱਡ ਕੇ, ਮੈਂ ਖੁਦ ਇੱਕ ਬਹੁਤ ਜ਼ਿਆਦਾ ਨਸ਼ੇੜੀ ਰਹਿ ਚੁੱਕਾ ਵਾਂ। ਮੈਂ ਆਪਣੇ ਆਪ ਨੂੰ ਭਾਈ ਸਾਹਿਬ ਦੀ ਡਿਬੇਟ ਸੁਣ ਕੇ ਹੀ ਆਪਣੇ ਆਪ ਨੂੰ ਬਦਲਿਆ ਸੀ। ਔਰ ਸਭ ਤੋਂ ਅ, ਪਹਿਲ ਗਿਰਨੀ ਭਾਈ ਸਾਹਿਬ ਦੀ ਇਹੀ ਹੋਈ ਸੀ ਕਿ ਉਹਨਾਂ ਨੇ ਇੱਕ ਨੌਜਵਾਨ ਨੂੰ ਅ, ਬਾਣੀ ਬਾਣੇ ਦੇ ਨਾਲ ਜੋੜਿਆ, ਸਭ ਤੋਂ ਵੱਡੀ ਉਹਨਾਂ ਦੀ ਜਿਹੜੀ ਦੇਣ ਸੀ। ਫਿਰ ਉਹਨਾਂ ਦੇ ਜਿਹੜੇ ਆਪਣੇ ਜਿਹੜੇ ਨਸ਼ਾ ਛਡਾਊ ਕੈਂਪ ਦੇ ਤੌਰ ਤੇ ਇੱਥੇ ਕੈਂਪ ਤਿਆਰ ਕੀਤੇ, ਜਿਹੜੇ ਮੁੰਡੇ ਆਪਣੇ ਦਿਲੋਂ ਨਸ਼ਾ ਛੱਡਣਾ ਚਾਹੁੰਦੇ ਸੀ, ਭਾਈ ਸਾਹਿਬ ਉਹਨਾਂ ਦਾ ਨਸ਼ਾ ਖੁਦ ਆਪ ਛਡਾਉਂਦੇ ਸੀ। ਹਾਂਜੀ।
ਅੱਗੇ ਕਦੀ ਐ ਨਹੀਂ ਹੋਇਆ? ਅੱਜ ਤੱਕ ਤਾਂ ਬੜੇ ਵੱਡੇ ਵੱਡੇ ਵਾਅਦੇ ਕੀਤੇ ਗਏ।
ਨਹੀਂ, ਅੱਗੇ ਇਦਾਂ ਦਾ ਕੁਝ ਨਹੀਂ ਦੇਖਣ ਨੂੰ ਮਿਲਿਆ। ਅੱਗੇ ਸਿਰਫ ਵਾਅਦੇ ਹੀ ਸਾਡੇ ਜੇਬਾਂ ਦੇ ਵਿੱਚ ਪਏ ਆ, ਅੱਗੇ ਕੰਮ ਕੋਈ ਨਹੀਂ ਸਾਡੀ ਜੇਬਾਂ ਦੇ ਵਿੱਚ ਪਿਆ। ਹਾਂਜੀ, ਐਤਕੀ ਬਹੁਤ ਕੁਝ ਮਿਲਦਾ ਪਿਆ।
ਐਤਕੀ ਪੈਂਦਾ ਪਿਆ। ਅੱਛਾ ਭਾਈ ਸਾਹਿਬ, ਕਿਵੇਂ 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 ਦੇਖਦੇ ਹੋ ਭਾਈ ਸਾਹਿਬ ਦੀ ਜਿੱਤ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਖਾਲਸਾ ਪੰਥ ਦੀ ਜਿੱਤ ਹੋਈ ਆ, ਸਮੁੱਚੇ ਸਿੱਖ ਜਗਤ ਦੀ ਜਿੱਤ ਹੋਈ ਆ। ਜਿੱਥੇ ਜਿੱਥੇ ਵੀ ਸਿੱਖ ਬੈਠਾ ਹੈ, ਹਰੇਕ ਸਿੱਖ ਨੇ ਖੁਸ਼ੀ ਮਨਾਈ ਇਸ ਜਿੱਤ ਦੀ। ਤੇ ਅਸੀਂ ਖਾ- ਅਹ ਆਪਣੇ ਨਗਰ ਵੱਲੋਂ ਵਲਟੋਹੇ ਹਲਕੇ ਤੋਂ ਆਏ ਆ ਜੀ, ਅਸੀਂ ਖੇਮਕਰਨ ਹਲਕੇ ਤੋਂ, ਵਲਟੋਹੇ ਦੇ ਨਗਰ ਦੇ ਲਾਗੇ ਸਾਡਾ ਨਗਰ।
ਉਹ ਤਾਂ ਉਹ ਤਾਂ ਖਾਸਾ ਹੀ ਮਾੜਾ ਹਾਲ ਹੋ ਗਿਆ। ਵਿਰਸਾ ਵਲਟੋਹਾ ਦਾ ਚੌਥੇ ਨੰਬਰ ਤੋਂ ਉੱਤੇ ਆਈ ਨਹੀਂ ਮੈਨੂੰ ਲੱਗਦਾ।
ਪੰਜਵੇਂ ਤੇ
ਪੰਜਵੇਂ ਤੇ ਆਏ ਜੀ, ਬੀਜੇ ਤੇ ਬੀਜੇਪੀ ਤੋਂ ਵੀ
ਪੰਜਵੇਂ ਤੇ ਹੀ ਆ ਗਏ ਉਸ ਤੋਂ ਬਾਅਦ ਤੱਕ।
ਬੀਜੇ ਬੀਜੇਪੀ ਤੋਂ ਵੀ ਥੱਲੇ ਚਲ
ਪਿੱਛੇ ਜਾ ਜੀ ਗਏ ਆ।
ਥੱਲੇ ਆ।
ਆ ਗਏ, ਬਿਲਕੁਲ ਸਹੀ।
ਹਾਂਜੀ, ਜਿਹੜੇ ਕਹਿੰਦੇ ਸੀ ਇਦਾਂ ਤੇ ਉਦਾਂ, ਚਲੋ ਬਹੁਤ ਗਲਤ ਵੀ ਬੋਲਦੇ ਰਹੇ ਆ।
ਹਾਂਜੀ, ਉਹੀ ਉਹੀ ਗੱਲ ਹੈ ਨਾ, ਜਿਹੜੇ ਕਹਿੰਦੇ ਸੀ ਭਾਈ ਸਾਹਿਬ ਪੰਥ ਦਾ ਹਿੱਸਾ ਹੀ ਨਹੀਂ, ਜਿਹੜਾ ਉਹਨਾਂ ਨੂੰ ਪੰਥਕ ਹੀ ਨਹੀਂ ਕਹਿੰਦੇ ਸੀ, ਹੁਣ ਉਹਨਾਂ ਨੂੰ ਪੰਥ ਨੇ ਨਕਾਰ ਦਿੱਤਾ।
ਵੀਰ ਜੀ, ਜੇ ਮੈਂ ਸੱਚੀ ਗੱਲ ਕਰਾਂ ਤੇ ਵਲਟੋਹਾ ਸਾਹਿਬ ਨੇ ਤੁਸੀਂ ਸਾਰਿਆਂ ਨੂੰ ਸੋਚਿਆ, ਇਸ ਸਮੂਹ ਖਾਲਸਾ ਪੰਥ ਨੂੰ ਕਤੀੜਾਂ ਤੱਕ ਲਫ਼ਜ਼ ਵਰਤਿਆ, ਜਿਹਦਾ ਫਤਵਾ ਉਹਨਾਂ ਨੂੰ ਮਿਲ ਚੁੱਕਾ ਹੈ ਤੇ ਮਹਾਰਾਜ ਨੇ ਆਪ ਦਿੱਤਾ ਹੈ, ਪਰਮੇਸ਼ਰ ਨੇ ਆਪ।
ਬਿਲਕੁਲ ਬਿਲਕੁਲ, ਮੈਂ ਪੰਥ ਵੱਲ ਵੀ ਆਉਣਾ।
ਕਿਹਾ ਉਹਨਾਂ ਨੇ ਵੀ ਆਹ ਕਤੀੜਾਂ ਵਾਲੇ ਲਫ਼ਜ਼ ਬੋਲੇ ਉਹਨਾਂ ਨੇ, ਠੀਕ ਹੈ ਨਾ। ਇਹ ਤਾਂ ਹੁਣ ਭਾਈ ਸਾਹਿਬ ਦੇ ਆਉਣ ਤੇ ਬਾਹਰ ਉਡੀਕ ਕਰੋ ਭਾਈ ਸਾਹਿਬ ਦੇ, ਜਿੱਦਣ ਆਉਂਦੇ ਫਿਰ ਉਹ ਵੀਰਾਂ ਚੱਲਣਗੀਆਂ। ਖਾਲਸਾ ਪੰਥ ਚੜ੍ਹਦੀ।
ਮੇਰਾ ਬਿਲਕੁਲ ਆਹ ਸਵਾਲ ਹੈਗਾ, ਕਿਉਂਕਿ ਭਾਈ ਸਾਹਿਬ ਐਮਪੀ ਦਾ ਬਣ ਗਏ ਨੇ, ਸਾਰਿਆਂ ਨੂੰ ਸਵਾਲ ਹੈਗਾ, ਪਰ ਹੁਣ ਭਾਈ ਸਾਹਿਬ ਬਾਹਰ ਕਿਵੇਂ ਆਉਣਗੇ, ਉਹ ਉਹਦੇ ਵੱਲ ਧਿਆਨ ਦੇਣਾ ਹੋਊਗਾ।
ਇਹ ਹੁਣ ਪੈਨਿੰਗ ਵਕੀਲਾਂ ਦਾ ਤਿਆਰੀ ਆ ਬਸ, ਜਦੋਂ ਭਾਈ ਸਾਹਿਬ ਆਉਂਦੇ ਆ ਖਾਲਸਾ ਪੰਥ ਤਿਆਰ ਬੈਠਾ ਉਹਨਾਂ ਦੇ ਨਾਲ, ਉਸ ਸੇਮ ਹੀ ਉਹ ਵੀਰਾਂ ਚੱਲਣਗੀਆਂ, ਸੇਮ ਹੀ ਕਾਰਵਾਈਆਂ ਸੇਮ ਹੀ ਹੋਣਗੀਆਂ।
ਸੰਵਿਧਾਨ ਦੇ ਅਨੁਸਾਰ, ਜਿੱਦਾਂ ਸੰਵਿਧਾਨ ਦੇ ਹਿਸਾਬ ਨਾਲ ਕੋਈ ਕੇਸ, ਕ- ਮਾਮੂਲੀ ਕੇਸ ਆ ਭਾਈ ਸਾਹਿਬ ਦੇ ਉੱਤੇ, ਉਸੇ ਸੰਵਿਧਾਨ ਹਿਸਾਬ ਨਾਲ ਭਾਈ ਸਾਹਿਬ ਨੇ ਐਮਪੀ ਦੀ ਚੋਣ ਲੜੀ ਆ, ਚੋਣ ਜਿੱਤੇ ਨੇ, ਚੋਣ ਜਿੱਤ ਚੁੱਕੇ ਨੇ।
ਬਾਕੀ
ਭਾਈ ਸਾਹਿਬ ਦਾ ਹੱਕ ਬਣਦਾ ਏ ਸੰਵਿਧਾਨ ਦੇ ਹਿਸਾਬ ਨਾਲ ਕਾਨੂੰਨ ਉਹਨੂੰ ਉਹਨਾਂ ਨੂੰ ਜ਼ਮਾਨਤ ਦੇਣ ਤੇ ਜਲਦੀ ਤੋਂ ਜਲਦੀ ਦੇਣ। ਅਸੀਂ ਤਾਂ ਆਪ ਉਡੀਕ ਕਰ ਰਹੇ ਸਾਰੀ ਸੰਗਤ, ਭਾਈ ਸਾਹਿਬ ਜਲਦੀ ਤੋਂ ਜਲਦੀ ਪਿੰਡ ਆਪਣੇ ਜੱਲੂਪੁਰ ਖੇੜੇ ਪਹੁੰਚਣ। ਅੱਜ ਵੇਖੋ ਇੱਥੇ ਉਹ ਫਿਰ ਰੌਣਕਾਂ ਲੱਗੀਆਂ ਵਾ, ਭਾਈ ਸਾਹਿਬ ਉਦਾਂ ਹੀ ਸੰਗਤਾਂ ਆਪ ਮੁਹਾਰੇ ਆ ਰਹੀਆਂ ਆ। ਅਸੀਂ ਆ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ, ਭਾਈ ਸਾਹਿਬ ਨੂੰ ਉਡੀਕ ਰਹੇ ਹਾਂ, ਜਲਦੀ ਤੋਂ ਜਲਦੀ ਜੱਲੂਪੁਰ ਪਹੁੰਚਣ। ਵਾਹਿਗੁਰੂ ਜੀ।
ਪਰ ਗੱਲ ਉੱਥੇ ਖੜਦੀ ਹੈ ਕਿ ਜੇ ਭਾਈ ਸਾਹਿਬ ਦੇ ਆਉਣ ਦੇ ਵਿੱਚ, ਸਾਰਿਆਂ ਨੂੰ ਪੁੱਛਦਾ, ਭਾਈ ਸਾਹਿਬ ਦੇ ਆਉਣ ਦੇ ਵਿੱਚ ਜੇ ਕੋਈ ਤਰੁੱਟੀ ਆਉਂਦੀ, ਪ੍ਰੋਬਲਮ ਆਉਂਦੀ ਹੈ, ਜੇ ਦੁਬਾਰਾ ਕਿਸੇ ਨੂੰ ਰੋਕ ਪਾਈ ਜਾਂਦੀ ਹੈ, ਫਿਰ ਕੀ ਕਰੇਗਾ ਪੰਥ, ਕਿੱਥੇ ਖੜੂਗਾ ਫਿਰ?
ਪੰਥ ਦਾ ਹਮੇਸ਼ਾ ਉਹਨਾਂ ਦੇ ਨਾਲ ਸੀ ਤੇ ਨਾਲ ਰਹੂਗਾ। ਜਿਵੇਂ ਵੀ ਸਾਨੂੰ ਪਰਿਵਾਰ ਹੁਕਮ ਕਰੇਗਾ, ਅਸੀਂ ਹਮੇਸ਼ਾ ਨਾਲ ਆ ਤੇ ਨਾਲ ਰਵਾਂਗੇ। ਬਾਕੀ ਵਿਰੋਧੀ ਧਿਰਾਂ ਦਾ ਇਹ ਕਹਿਣਾ ਸੀ, ਜਿਵੇਂ ਲਾਲਜੀਤ ਸਿੰਘ ਭੁੱਲਰ ਨੇ ਵੀ ਕਿਹਾ ਕਿ ਭਾਈ ਸਾਹਿਬ ਨੂੰ ਪੰਜਾਹ ਹਜ਼ਾਰ ਵੋਟ ਨਹੀਂ ਪੈਣੀ, ਤੇ ਪਰ ਮੈਂ ਨਾ ਦੱਸ ਰਿਹਾ ਦੋ ਲੱਖ ਦੀ ਤੋਂ ਲੀਡ ਹੀ ਲੈ ਗਏ ਨੇ ਤੇ ਆਪ ਇਹ ਪੱਟੀ ਤੋਂ ਆਪਣੇ ਸ਼ਹਿਰ ਤੋਂ ਹਾਰ ਗਏ ਨੇ। ਜਿਵੇਂ ਇਹਨਾਂ ਵਿਰਸਾ ਵਲਟੋਹਾ ਨੇ ਵੀ ਬੜੇ ਤੰਜ ਕੱਸੇ, ਪਰ ਮੈਂ ਕਹਿੰਦਾ ਕਿ ਇਹ ਚੀਜ਼ਾਂ ਦਾ ਇਹਨਾਂ ਨੂੰ ਬਾਜ ਆਉਣਾ ਚਾਹੀਦਾ ਸੀ, ਕਿਉਂਕਿ ਆਪਣੇ ਪੰਥ ਦਾ ਆਗੂ ਮਿਲਿਆ ਸੀ ਨੌਜਵਾਨਾਂ ਨੂੰ। ਆਹ ਆ ਭਾਈ ਸਾਹਿਬ ਦੀ ਦੇਣ। ਜੇ ਕੋਈ ਪੁੱਛੇ ਕਿ ਕੀ ਦੇਣ ਆ, ਨਿੱਕੇ ਨਿੱਕੇ ਬੱਚਿਆਂ ਦੇ ਹੱਥ ਵਿੱਚ ਸ਼ਸਤਰ, ਗੋਲ ਦਮਾਲੇ, ਬਾਣੇ, ਇਹਨਾਂ ਨੂੰ ਕੀ ਪਤਾ ਅੰਮ੍ਰਿਤਪਾਲ ਕੌਣ, ਪਰ ਇਹ ਭਾਈ ਸਾਹਿਬ ਦਾ ਨਾਂ ਲੈਂਦੇ ਨੇ। ਉਹਨਾਂ ਕੋਲ ਸਪੈਸ਼ਲ ਮਿਲਣ ਆਇਆ ਅੱਜ ਭਾਈ ਸਾਹਿਬ ਦੇ ਵਿਦਾਈ ਨੂੰ।
ਪੁੱਛ ਕੇ ਦੇਖਦੇ ਆ। ਬੱਚੇ, ਜਾਣਦੇ ਹੋ ਭਾਈ ਸਾਹਿਬ ਨੂੰ?
ਹਾਂਜੀ,
ਹਾਂਜੀ।
ਕੌਣ ਨੇ ਅੰਮ੍ਰਿਤਪਾਲ ਸਿੰਘ?
ਭਾਈ ਅੰਮ੍ਰਿਤਪਾਲ ਸਿੰਘ ਜੀ ਆਹ ਜਿਹੜੇ ਇੱਥੇ ਹੈਗੇ ਸੀ, ਫੋਟੋ ਲੱਗੀ ਸੀ ਉਹਨਾਂ ਦੀ ਛੋਟੇ ਹੋਈ ਸਟicker ਬਣੇ ਆ ਇਹੋ ਜਿਹੇ।
ਅੱਛਾ, ਮਿਲਣਾ ਭਾਈ ਸਾਹਿਬ ਨੂੰ?
ਹਾਂਜੀ।
ਭਾਈ ਸਾਹਿਬ ਤਾਂ ਪਰ ਜੇਲ੍ਹ 'ਚ ਆ।
ਉਹ ਇੱਕ ਵਾਰੀ ਮਿਲੇ ਸਾਂ।
ਹਾਂ, ਦੁਬਾਰਾ ਮਿਲ ਦੁਬਾਰਾ ਦੁਬਾਰਾ ਮਿਲਣਾ ਇੱਕ ਵਾਰੀ।
ਅ- ਅ- ਹਾਂਜੀ।
ਫੇਰ ਮਿਲਾਂਗੇ।
ਫੇਰ ਮਿਲਾਂਗੇ।
ਵਾਹ ਜੀ ਵਾਹ ਵਾਹ, ਬੱਚਿਆਂ ਦੇ ਵਿੱਚ ਬਹੁਤ ਸਾਹ ਆ ਗਿਆ, ਕਿਸ ਤਰ੍ਹਾਂ ਦੇਖਦੇ ਤੁਸੀਂ?
ਬਹੁਤ ਜ਼ਿਆਦਾ ਜੀ। ਜਿਵੇਂ ਵੇਖੋ ਨੌਜਵਾਨ ਨਸ਼ੇ ਛੱਡ ਕੇ ਇੱਧਰ ਨੂੰ ਆ ਗਏ, ਨਹੀਂ ਤਾਂ ਅੱਜ ਤੱਕ ਕਿੰਨੇ ਪੰਥਕ ਆਗੂ ਆਪਣੇ ਆਪ ਨੂੰ ਕਹਾਉਣ ਵਾਲੇ ਤੁਰੇ ਫਿਰਦੇ ਆ। ਸਭ ਨੇ ਦੁਕਾਨਦਾਰੀਆਂ ਬਣਾਈਆਂ, ਪੈਸਾ ਮੰਗਾ ਲਿਆ, ਖਾ ਲਿਆ, ਪਰ ਇੱਕ ਭਾਈ ਸਾਹਿਬ ਆਏ, ਇੱਕ ਚੰਗਾ ਕਾਰੋਬਾਰ ਛੱਡਿਆ ਦੁਬਈ ਦੇ ਵਿੱਚ, ਨਹੀਂ ਤੇ ਕੌਣ ਆਉਂਦਾ ਆ? ਇੱਕ ਆਏ ਜਿਹਦੇ ਸਿਰ ਮੋਢੇ ਦਾ ਹੱਥ ਰੱਖ ਦੇਣਾ, ਨੌਜਵਾਨ ਸਿੱਧੇ ਰਾਹ ਪਈ ਗਏ। ਇਹ ਇਸ ਤੋਂ ਵੱਡੀ ਸਾਨੂੰ ਹੋਰ ਕੀ ਦੇਣ ਚਾਹੀਦੀ ਆ? ਸਾਨੂੰ ਤਾਂ ਸਾਡੀ ਨੌਜਵਾਨੀ ਫਸਲਾਂ ਨਸਲਾਂ ਚਾਹੀਦੀਆਂ। ਸਾਨੂੰ ਅਸੀਂ ਪੈਸਾ ਤੇ ਲੱਗੀ ਕਰਨਾ, ਪਹਿਲਾਂ ਫਸਲਾਂ ਬਚਾਈਏ, ਨਸਲਾਂ ਬਚਾਈਏ, ਬਾਕੀ ਦੀ ਕਾਰਵਾਈ ਫਿਰ ਅੱਗੇ ਚੱਲੀ ਜਾਊਗੀ ਜੀ।
ਬਿਲਕੁਲ, ਭਾਈ ਸਾਹਿਬ ਸਤਿਕਾਰਤ ਨੇ। ਮੈਂ ਤੁਹਾਡੇ ਸਾਰਿਆਂ ਤੋਂ ਇੱਕ ਸਵਾਲ ਪੁੱਛਣਾ ਚਾਹੁੰਦਾ, ਕਿਉਂਕਿ ਪੰਥ ਜਿਸ ਥਾਂ ਤੇ ਖੜੋਤਾ ਹੋਇਆ, ਉਹਨਾਂ ਦੇ ਨੁਮਾਇੰਦੇ ਸਾਡੇ ਜਿਹੜੇ ਹੈਗੇ ਨੇ, ਤਾਂ ਵੀ ਸਾਨੂੰ ਇੱਕ ਇਹੋ ਜਿਹਾ ਨੁਮਾਇੰਦਾ ਚਾਹੀਦਾ ਆ ਜਿਹੜਾ ਸਾਨੂੰ ਗਾਂਹ ਟੋਰੇ। ਤੁਹਾਨੂੰ ਸਾਰਿਆਂ ਨੂੰ ਉਮੀਦ ਹੈਗੀ ਕਿ ਭਾਈ ਸਾਹਿਬ ਟੋਰ ਸਕਦੇ ਆ?
ਹਾਂਜੀ, ਬਿਲਕੁਲ ਜੀ,
ਜਿਹੋ ਜਿਹਾ ਜਿਹੋ ਜਿਹਾ ਕੌਮ ਨੂੰ
ਕਿਤੇ ਗੱਲ ਰੱਖਣ ਦਾ ਮੌਕਾ ਹੀ ਨਹੀਂ
ਹੁਣ ਤੁਸੀਂ ਵੇਖੋ ਵੀ ਬਦਲਾਅ ਆਇਆ ਸੀ, ਬਦਲਾਅ ਦੇ ਵਿੱਚ ਸਭ ਤੋਂ ਪਹਿਲਾਂ ਹੀ ਸੋਚਿਆ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਤੇ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨਗੇ, ਪਰ ਉਹਨਾਂ ਤੋਂ ਇਹ ਨਹੀਂ ਹੋਇਆ। ਤੇ ਉਹਦਾ ਜਵਾਬ ਪੰਜਾਬ ਵਾਲਿਆਂ ਨੇ ਜਾਂ ਲਾ ਲਓ ਜਾਂ ਖਡੂਰ ਸਾਹਿਬ ਹਲਕੇ ਵਾਲਿਆਂ ਲਾ ਲਓ, ਉਹਨਾਂ ਦੇ ਤੇਰਾਂ ਸੀਟਾਂ ਤੋਂ ਤਿੰਨ ਸੀਟਾਂ ਰਹਿਣ ਤੀਆਂ ਤੇ ਬਦਲਾਅ ਦੇ ਚੱਕਰ ਦੇ ਵਿੱਚ ਭਗਵੰਤ ਮਾਨ ਬਣਿਆ ਸੀ। ਪਰ ਕੌਮ ਨੂੰ ਕੋਈ ਬਦਲਾਅ ਨਹੀਂ ਚਾਹੀਦਾ, ਕੋਈ ਸਾਨੂੰ ਬਿਜਲੀ ਫ੍ਰੀ ਨਹੀਂ ਚਾਹੀਦੀ, ਸਾਨੂੰ ਚਾਹੀਦੀ ਸਾਡੀ ਜਵਾਨੀ ਬਚੇ ਨਸ਼ਿਆਂ ਤੋਂ, ਸਾਡੀ ਕਿਸਾਨੀ ਬਚੇ ਤੇ ਸਾਡੀ ਪੰਥ ਜਿਹੜਾ ਚੜ੍ਹਦੀ ਕਲਾ 'ਚ ਰਵੇ।
ਵੇਖੋ ਜੀ, ਆਪਾਂ ਵੇਖਦੇ ਹਾਂ ਕਿ ਪਿਛਲੇ ਕੁਝ ਸਮੇਂ ਤੋਂ ਵੀਹ ਪੱਚੀ ਸਾਲ ਤੋਂ ਲਾ ਲਓ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਤੋਂ ਬਾਅਦ ਸਿੱਖ ਪੰਥ ਦਾ ਬਹੁਤ ਘਾਣ ਹੋਇਆ ਏ। ਸਿੱਖ ਪੰਥ ਦੇ ਨਾਲ ਕੀ ਕੀ ਹੁੰਦਾ ਰਿਹਾ ਆਪਾਂ ਸਭ ਨੂੰ ਪਤਾ ਏ। ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਰੂਪ ਦੇ ਵਿੱਚ ਆਪਾਂ ਨੂੰ ਇੱਕ ਇਉਂ ਮਹਿਸੂਸ ਹੋ ਰਿਹਾ ਕਿ ਇੱਕ ਵਧੀਆ ਲੀਡਰ ਆਪਾਂ ਨੂੰ ਮਿਲਿਆ ਏ, ਜੋ ਕਿ ਸਿੱਖ ਪੰਥ ਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਜਾਣਗੇ, ਨੌਜਵਾਨਾਂ ਨੂੰ ਬਾਣੀ ਅਤੇ ਬਾਣੇ ਨਾਲ ਜੋੜਨਗੇ, ਗੁਰੂ ਗ੍ਰੰਥ ਦੇ ਗੁਰੂ ਪੰਥ ਦੇ ਨਾਲ ਜੋੜਨਗੇ। ਸਾਨੂੰ ਬਹੁਤ ਆਸ ਆ ਸਿੱਖ ਪੰਥ ਨੂੰ ਕਿ ਅਸੀਂ ਫੇਰ ਪਹਿਲਾਂ ਵਾਂਗ ਹੀ ਚੜ੍ਹਦੀ ਕਲਾ ਦੇ ਵਿੱਚ ਹੋਵਾਂਗੇ, ਉਹੀ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਲੈ ਕੇ ਆਉਣਗੇ, ਚੜ੍ਹਦੀ ਕਲਾ ਹੋਵੇਗੀ ਸਿੱਖ ਪੰਥ ਦੀ।
ਬਿਲਕੁਲ, ਮੈਂ ਆਹੀ ਆ ਵੀ ਦੁਬਾਰਾ ਪੁੱਛਣਾ ਚਾਹੁੰਦਾ ਭਾਈ ਸਾਹਿਬ, ਕੀ ਤੁਹਾਨੂੰ ਲੱਗਦਾ ਕਿ ਕਿਹੜੀਆਂ ਆਸਾਂ ਨੇ ਭਾਈ ਸਾਹਿਬ ਦੇ ਕੋਲੋਂ, ਕਿਉਂਕਿ ਐਮਪੀ ਹੁਣ ਬਣ ਗਏ ਨੇ, ਹੁਣ ਗਾਂਹ ਕਿੱਦਾਂ ਦੀਆਂ ਆਸਾਂ ਨੇ?
ਆਸਾਂ ਤੁਹਾਨੂੰ ਜਿੱਦਾਂ ਵੀਰਾਂ ਨੇ ਦੱਸ ਹੀ ਦਿੱਤਾ ਜੀ, ਸਭ ਤੋਂ ਪਹਿਲਾਂ ਤਾਂ ਸਭ ਤੋਂ ਵੱਡਾ ਮੁੱਦਾ ਤਾਂ ਅੱਜ ਕੱਲ੍ਹ ਬਣਿਆ ਪਿਆ ਨਸ਼ਿਆਂ ਦਾ ਹੀ। ਅਸੀਂ ਪਿੰਡਾਂ 'ਚ ਵਿਚਰਦੇ ਰਹੇ ਹਾਂ, ਇਲੈਕਸ਼ਨ ਦੇ ਵਿੱਚ ਵੀ ਘਰ ਘਰ ਜਾਂਦੇ ਹਾਂ, ਇਹੀ ਮੁੱਦਾ ਸਾਹਮਣੇ ਆਉਂਦਾ ਸੀ। ਸਭ ਤੋਂ ਪਹਿਲਾਂ ਤਾਂ ਇਹ ਹੱਲ ਕਰਨਾ ਪਊਗਾ। ਹੋਰ ਵੀ ਜਿੱਦਾਂ ਤੁਸੀਂ ਵੇਖ ਰਹੇ ਹੋ ਪੰਜਾਬ 'ਚ ਗਰਮੀ ਬਹੁਤ ਜ਼ਿਆਦਾ, ਉਹ ਵੀ ਵਿਚਾਰਾ ਕਰ ਰਹੇ ਸੀ ਅਸੀਂ ਕਿ ਰੁੱਖ ਲਾਏ ਜਾਣ ਪਿੰਡਾਂ ਦੇ ਵਿੱਚ, ਖੇਤਾਂ 'ਚ, ਜੋ ਵੀ ਆਪਾਂ ਮੋਟਰਾਂ ਤੇ, ਇਹੀ ਮੁੱਦੇ ਆ ਜੀ। ਬਾਕੀ
ਬੰਦੀ ਸਿੰਘ ਵੀ ਨੇ, ਹੋਰ ਵੀ ਪੰਜਾਬ ਦੇ ਮੁੱਦੇ ਨੇ, ਉਹਨਾਂ ਵੱਲ ਵੀ।
ਬੰਦੀ ਸਿੰਘਾਂ ਦਾ ਮੁੱਦਾ ਜੀ ਬਹੁਤ ਅਹਿਮ ਆ। ਉਹ ਆਮ ਆਦਮੀ ਪਾਰਟੀ ਨੇ ਵੀ ਪਹਿਲਾਂ ਲਿਆਂਦਾ ਸੀਗਾ, ਪਰ ਉਹਨਾਂ ਜਿੱਦਾਂ ਤੁਸੀਂ ਜਾਣਦੇ ਜੇ ਦਵਿੰਦਰਪਾਲ ਸਿੰਘ ਭੁੱਲਰ ਉਹ ਉਹਨਾਂ ਦੇ ਹੱਥ ਹੱਥ ਵਿੱਚ ਆ, ਉਹ ਨਹੀਂ ਛੱਡ ਰਹੇ। ਤੇ ਦੂਜੇ ਬਾਦਲਾਂ ਨੇ ਆਪ ਮਕੋਕਾ ਵੱਡੀਆਂ ਧਾਰਾਂ ਲਵਾ ਲਵਾ ਕੇ ਦਿੱਲੀ ਭੇਜਿਆ ਉਹਨਾਂ ਨੂੰ।
ਪਰ ਇਹ ਨਹੀਂ ਲੱਗਦਾ ਕਿ ਇਹ ਮੁੱਦਾ ਐਂ ਦਾ ਹੈ ਕਿ ਇਹਨੂੰ ਲਿਆ ਕੇ ਖਿਲਾਰ ਦਿੱਤਾ ਜਾਂਦਾ ਜਦੋਂ ਇਲੈਕਸ਼ਨ ਆਉਂਦੀ ਹੈ, ਇਹਦੇ ਸਿਰ ਤੇ ਕਈ ਵਾਰ ਇਲੈਕਸ਼ਨ ਜਿੱਤੀ ਵੀ ਹੋ ਸਕਦੀ ਹੈ?
ਬਸ ਜੀ, ਇਹਨੂੰ ਇੱਕ ਸਿਆਸੀ ਮੁੱਦਾ ਬਣਾ ਕੇ ਛੱਡ ਦਿੱਤਾ ਗਿਆ, ਕੋਈ ਇਹਦੇ ਤੇ ਕੰਮ ਨਹੀਂ ਕੀਤਾ ਗਿਆ। ਕਿੰਨਾ ਚਿਰ ਪੰਥਕ ਕਹਿ ਕੇ ਸਾਡੇ ਤੋਂ ਵੋਟਾਂ ਲੈ ਗਏ ਆ।
ਪਹਿਲਾਂ
ਜੇਕਰ ਆਪਾਂ ਮੁੱਦਿਆਂ ਦੀ ਗੱਲ ਕਰਦੇ ਹਾਂ ਤੇ ਆਪਣੇ ਪੰਜਾਬ ਦੇ ਬਹੁਤ ਮੁੱਦੇ ਆ। ਆਪਾਂ ਗੱਲ ਕਰੀਏ ਕਿ ਸਿੱਖ ਇਤਿਹਾਸ ਨੂੰ ਤੋੜ ਮਰੋੜ ਕੇ ਵੀ ਪੇਸ਼ ਕੀਤਾ ਜਾ ਰਿਹਾ ਵਾ, ਉਹ ਵੀ ਇੱਕ ਬਹੁਤ ਅਹਿਮ ਮੁੱਦਾ ਏ। ਆਪਾਂ ਜੇ ਕਨਵੈਂਟ ਸਕੂਲਾਂ ਦੀ ਗੱਲ ਕਰੀਏ, ਉਹਦੇ ਵਿੱਚ ਪੰਜਾਬੀ ਲੈਂਗੁਏਜ ਤੇ ਆਪਣੇ ਬੱਚੇ ਨੂੰ ਬੋਲਣ ਨਹੀਂ ਦਿੱਤੀ ਜਾਂਦੀ, ਇੱਥੋਂ ਤੱਕ ਕਿ ਕੜਾ ਵੀ ਨਹੀਂ ਪਾਉਣ ਦਿੱਤਾ ਜਾਂਦਾ। ਉਹਨਾਂ ਦੇ ਜੋ ਤੜਕੇ ਆਪਾਂ ਜਾਂਦੇ ਹਾਂ, ਜੋ ਪਰੇਡ ਦੇ ਵਿੱਚ ਪ੍ਰਾਰਥਨਾ ਹੁੰਦੀ ਆ, ਉਹ ਵੀ ਮਤਲਬ ਈਸਾਈ ਧਰਮ ਦੇ ਅਕੋਰਡਿੰਗ ਹੀ ਹੁੰਦੀ ਆ। ਸਿੱਖ ਪੰਥ ਨੂੰ ਕਦੇ ਵੀ ਉਹਨਾਂ ਰੀਪ੍ਰਜੈਂਟ ਨਹੀਂ ਕੀਤਾ। ਅਸੀਂ ਇਹ ਵੀ ਭਾਈ ਸਾਹਿਬ ਤੋਂ ਆਸ ਕਰਦੇ ਹਾਂ ਕਿ ਉਹ ਭਾਈ ਸਾਹਿਬ ਬਾਹਰ ਆਉਣ। ਆਪਾਂ ਕਨਵੈਂਟ ਦੇ ਅਦਾ ਜਿਵੇਂ ਕਨਵੈਂਟ ਸਕੂਲ ਬਣਾਏ ਗਏ ਆ, ਉਸੇ ਤਰ੍ਹਾਂ ਆਪਾਂ ਇੱਕ ਸਿੱਖ ਪੰਥ ਵੀ ਆਪਣੇ ਸਕੂਲ ਤਿਆਰ ਕਰੇ ਤਾਂ ਜੋ ਉਹਨਾਂ ਵਿੱਚ ਸਿੱਖ ਇਤਿਹਾਸ ਪੜ੍ਹਾਇਆ ਜਾਵੇ। ਜਿਹੜੇ ਆਪਣੇ ਬੱਚੇ ਆ ਸਿੱਖ ਇਤਿਹਾਸ ਨਾਲ ਜੁੜਨ। ਜੇ ਆਪਣੇ ਬੱਚੇ ਸਿੱਖ ਇਤਿਹਾਸ ਨਾਲ ਹੀ ਜੁੜਨਗੇ ਤੇ ਤਾਂ ਹੀ ਉਹ ਇੱਕ ਵਧੀਆ ਇਨਸਾਨ ਬਣਨਗੇ, ਸਿੱਖਾਂ ਨੂੰ ਰੀਪ੍ਰਜੈਂਟ ਕਰਨਗੇ।
ਭਾਈ ਸਾਹਿਬ ਕਰ ਸਕਣਗੇ ਸਾਰਾ ਕੁਝ?
ਬਿਲਕੁਲ ਜੀ ਬਿਲਕੁਲ, ਸਾਨੂੰ ਭਾਈ ਸਾਹਿਬ ਤੋਂ ਬਹੁਤ ਬਹੁਤ ਆਸ ਹੈ। ਹੁਣ ਜੇਕਰ ਆਪਾਂ ਪੰਜਾਬ ਦੇ ਪਾਣੀ ਦੇ ਮੁੱਦਿਆਂ ਦੀ ਗੱਲ ਕਰਦੇ ਹਾਂ ਤਾਂ ਸਾਡਾ ਇਲਾਕਾ ਵਲਟੋਹਾ ਵਾ, ਬਰਨਾਲਾ, ਇੱਧਰ ਭਿੱਖੀਵਿੰਡ, ਪੱਟੀ, ਸਾਡੇ ਕਿਸੇ ਵੀ ਪਿੰਡ ਦੇ ਵਿੱਚ ਨਹਿਰੀ ਪਾਣੀ ਨਹੀਂ ਆਉਂਦਾ। ਅਸੀਂ ਇਹ ਵੀ ਭਾਈ ਸਾਹਿਬ ਤੋਂ ਆਸ ਕਰਾਂਗੇ, ਭਾਈ ਸਾਹਿਬ ਨੂੰ ਦੱਸਾਂਗੇ ਵੀ ਕਿ ਸਾਡੇ ਉਧਰ ਦੇ ਇਲਾਕੇ ਵਿੱਚ ਨਹਿਰੀ ਪਾਣੀ ਪਹੁੰਚਾਇਆ ਜਾਵੇ ਤਾਂ ਜੋ ਧਰਤੀ ਹੇਠਲਾ ਪਾਣੀ ਆ ਦਿਨ ਬਰ ਦਿਨ ਥੱਲੇ ਜਾ ਰਿਹਾ ਹੈ, ਕਿਉਂਕਿ ਇੱਕ ਚੋ
ਨਹੀਂ, ਜੇ ਜੇ ਮਾਫ ਕਰਨਾ ਮੈਂ ਕੱਟ ਰਿਹਾ, ਜੇ ਵਲਟੋਹਾ ਸਾਹਿਬ ਦੇ ਆਪਣੇ ਪਿੰਡ ਨਹੀਂ ਸ਼ੁੱਧ ਪਾਣੀ ਆ ਰਿਹਾ ਤੇ ਉਹਨਾਂ ਨੇ ਕਦੀ ਆਵਾਜ਼ ਨਹੀਂ ਚੁੱਕੀ ਇੱਥੇ?
ਇਹ ਤਾਂ ਜੀ ਹੁਣ ਮਤਲਬ ਆਪਾਂ ਪਹਿਲਾਂ ਵੀ ਗੱਲ ਕੀਤੀ ਆ ਕਿ ਉਹਨਾਂ ਨੇ ਸਿਰਫ ਪੰਜਾਬ ਦੇ ਨਾਲ ਧੋਖਾ ਹੀ ਕੀਤਾ ਏ। ਕੋਈ ਵੀ ਲਾ ਲਓ, ਵਲਟੋਹਾ ਸਾਹਿਬ ਲਾ ਲਓ, ਸੁਖਪਾਲ ਭੁੱਲਰ ਲਾ ਲਓ, ਸਾਡੇ ਇਲਾਕੇ ਦੇ ਵਿੱਚ ਸਾਡੇ ਇਲਾਕੇ ਨਾਲ ਧੋਖਾ ਕੀਤਾ। ਹੋਰ ਵੀ ਬਾਕੀ ਲੀਡਰ ਆ, ਪੰਜਾਬ ਦੇ ਨਾਲ ਧੋਖਾ ਹੀ ਹੋਇਆ। ਪੰਜਾਬ ਦੀ ਤਾਂ ਅਜੇ ਤੱਕ ਕਿਸੇ ਨੇ ਗੱਲ ਹੀ ਨਹੀਂ ਕੀਤੀ। ਦੇਖੋ ਅੱਜ ਸਾਡਾ ਸਿੱਖ ਪੰਥ ਕਿੱਥੇ ਖੜਾ ਹੋ ਗਿਆ ਏ। ਸਾਡੇ ਪੰਜਾਬ ਦੇ ਨੌਜਵਾਨ ਨਸ਼ਿਆਂ ਦੀ ਦਲਦਲ ਵਿੱਚ ਫਸੇ ਹੋਏ ਆ। ਬਹੁਤ ਬੁਰਾ ਹਾਲ ਆ ਪੰਜਾਬ ਦਾ।
ਮੈਨੂੰ ਲੱਗਦਾ ਉਹਦਾ ਫਤਵਾ ਲੋਕਾਂ ਨੇ ਦੇ ਹੀ ਦਿੱਤਾ ਵਲਟੋਹਾ ਸਾਹਿਬ ਨੂੰ। ਬਿਲਕੁਲ ਤੁਸੀਂ ਕਹਿ ਰਹੇ ਸੀ।
ਮੈਂ ਇਹੀ ਗੱਲ ਪਹਿਲਾਂ ਕਰਨੀ ਚਾਹੁੰਦਾ ਸੀ ਵੀ ਜਿਵੇਂ ਪਹਿਲਾਂ ਆਪਾਂ ਨੂੰ ਸੰਸਦ ਦੇ ਵਿੱਚ ਬੋਲਣ ਵਾਲਾ ਇੱਕ ਹੀ ਜਰਨੈਲ ਮਿਲਿਆ ਸੀ, ਸਰਦਾਰ ਸਿਮਰਨਜੀਤ ਸਿੰਘ ਮਾਨ। ਹੁਣ ਆਪਣੇ ਸੰਸਦ ਦੇ ਵਿੱਚ ਬੋਲਣ ਵਾਲੇ ਦੋ ਜਰਨੈਲ ਹੋਰ, ਇੱਕ ਸਰਬਜੀਤ ਸਿੰਘ ਖਾਲਸਾ, ਇੱਕ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ। ਜਦੋਂ ਇਹ ਸੰਸਦ ਦੇ ਵਿੱਚ ਪਾਣੀਆਂ ਦੀ, ਜਵਾਨੀ ਦੀ, ਨਸ਼ਿਆਂ ਦੀ, ਇਹਨਾਂ ਚੀਜ਼ਾਂ ਦੀ ਆਵਾਜ਼ ਚੁੱਕਣਗੇ ਤੇ ਆਪਣੀ ਇਹ ਸਿੱਧੀ ਡਾਇਰੈਕਟ ਦਿੱਲੀ ਤੱਕ ਗੱਲ ਜਾਊਗੀ, ਜਿਹੜੀ ਆਪਣੀ ਗੱਲ ਸੁਣੀ ਜਾਊਗੀ। ਇਹ ਬਹੁਤ ਵੱਡਾ ਆਪਾਂ ਨੂੰ ਇਸ ਚੀਜ਼ ਦਾ ਲਾਭ ਮਿਲਿਆ।
ਅੱਛਾ, ਦਿੱਲੀ ਦੀ ਗੱਲ ਆਈ ਹੈ, ਮੈਂ ਇੱਕ ਹੋਰ ਸਵਾਲ ਕਰਨਾ ਚਾਹੁੰਦਾ। ਇੱਕ ਗੱਲ ਬੜੀ ਜ਼ਿਆਦਾ ਪ੍ਰਚਾਰੀ ਗਈ ਹੈ ਕਿ ਭਾਈ ਸਾਹਿਬ ਨੇ ਸੰਵਿਧਾਨ ਨੂੰ ਨਕਾਰਿਆ ਸੀਗਾ। ਹੁਣ ਉਹੀ ਗੱਲ ਕੀਤੀ ਜਾ ਰਹੀ ਕਿ ਭਾਈ ਸਾਹਿਬ ਤਾਂ ਸੰਵਿਧਾਨ ਦੇ ਕੋਲ ਜਾ ਕੇ ਬਹਿ ਗਏ, ਕਿਵੇਂ ਦੇਖਦੇ ਹੋ?
ਵੀਰ ਜੀ, ਜਿੰਨਾ ਚਿਰ ਸਾਡੇ ਕੋਲ ਕੋਈ ਢਾਂਚਾ ਨਹੀਂਗਾ, ਅਸੀਂ ਕੀ ਕਰ ਸਕਦੇ ਇਸ ਤੋਂ ਬਿਨਾਂ? ਕੋਈ ਹੱਲ ਹੀ ਨਹੀਂ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਅਕਾਲ ਤਖਤ ਤੋਂ ਕੋਈ ਆਸ ਨਹੀਂ?
ਇੱਥੇ ਇੱਥੇ ਭਾਈ
ਇੱਧਰ ਲੈ ਆਓ। ਆ ਰਿਹਾ, ਆ ਰਿਹਾ।
ਹਾਂਜੀ,
ਮੈਂ ਕਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸ੍ਰੀ ਅਕਾਲ ਤਖਤ ਸਾਹਿਬ ਨੇ, ਕੋਈ ਆਸ ਨਹੀਂ?
ਅਸੀਂ ਵੀਰ ਜੀ ਸਤਿਕਾਰ ਕਰਦੇ ਹਾਂ ਅਕਾਲ ਤਖਤ ਸਾਹਿਬ ਦਾ, ਪਰ ਸੱਚੀ ਗੱਲ ਕਹਿਣੀ ਬਣਦੀ ਆ, ਜ਼ਿੰਮੇਵਾਰੀਆਂ ਤੋਂ ਵੀ ਭੱਜੇ ਆ। ਜਿਸ ਤਰ੍ਹਾਂ ਬੰਦੀ ਸਿੱਖਾਂ ਦੇ ਮੁੱਦੇ 'ਚ ਲਾ ਲਓ, ਹਰੇਕ ਮੁੱਦੇ 'ਚ ਹੀ ਉਹਨਾਂ ਆਪਣਾ ਫਰਜ਼ ਨਹੀਂ ਪਛਾਣਿਆ। ਭਾਈ ਸਾਹਿਬ ਦਾ ਮੋਰਚਾ ਲੱਗਾ ਸੀ ਅੰਮ੍ਰਿਤਸਰ ਰਿਹਾਈ ਵਾਸਤੇ, ਉੱਥੇ ਵੀ ਉਹ ਸਟੈਂਡ ਉਹਨਾਂ ਨਹੀਂ ਲਿਆ ਜੋ ਲੈਣਾ ਚਾਹੀਦਾ ਸੀ।
ਵੀਰ ਜੀ, ਤੁਸੀਂ ਸਵਾਲ ਕੀਤਾ ਸੰਵਿਧਾਨ ਦੀ, ਭਾਈ ਸਾਹਿਬ ਦੀ ਇੱਕ ਇੰਟਰਵਿਊ ਤੁਸੀਂ ਸੁਣੀ ਹੋਊਗੀ ਵੀ ਜਿਹੜੇ ਸੰਵਿਧਾਨ ਨਾਲ ਸਾਡੇ ਸਿੰਘ ਜੇਲ੍ਹਾਂ ਦੇ ਵਿੱਚ ਜਾਂਦੇ, ਉਸੇ ਸੰਵਿਧਾਨ ਨਾਲ ਅਸੀਂ ਬਾਹਰ ਕੱਢ ਸਕਦੇ ਹਾਂ। ਤੇ ਜਦੋਂ ਅਸੀਂ ਉਸ ਸੰਵਿਧਾਨ ਦੇ ਅੰਦਰ ਰਹਿਣ ਦੇ ਹਾਂ, ਸੰਵਿਧਾਨ ਦਾ ਮਤਲਬ ਇਹ ਨਹੀਂ ਵੀ ਉਹਨਾਂ ਨੇ ਸੰਵਿਧਾਨ ਨੂੰ ਗਲਤ ਕਿਹਾ ਸੀ। ਸੰਵਿਧਾਨ ਦਾ ਮਤਲਬ ਇਹ ਸੀ ਵੀ ਜਿਹੜੇ ਸੰਵਿਧਾਨ ਨਾਲ ਵਿੱਚ ਵੀਹ ਸਾਲ ਸਜ਼ਾ ਲਿਖੀ ਆ, ਉਹ ਸਾਡੇ ਸਿੰਘ ਬਾਹਰ ਕਿਉਂ ਨਹੀਂ ਆਉਣ ਦਾ? ਠੀਕ ਆ, ਹੁਣ ਕਈ ਡਾਕਟਰ ਅੰਬੇਡਕਰ ਦੇ ਕਹਿ ਦਿੰਦੇ ਵੀ ਸੰਵਿਧਾਨ ਨੂੰ ਭਾਈ ਸਾਹਿਬ ਗਲਤ ਕਹਿੰਦੇ ਆ, ਸਾਡੇ ਨਾਲ ਵੀ ਹੁਣ ਕਈ ਵਾਰ ਬਹਿਸਬਾਜ਼ੀ ਹੁੰਦੀ ਆ, ਪਰ ਭਾਈ ਸਾਹਿਬ ਨੇ ਉਸ ਸੰਵਿਧਾਨ ਨੂੰ ਗਲਤ ਨਹੀਂ ਕਿਹਾ ਸੀ ਵੀ ਜੇ ਸਾਡੇ ਸਿੰਘਾਂ ਨੂੰ ਜੇ ਅੰਬੇਡਕਰ ਨੇ ਲਿਖਿਆ ਵੀਹ ਸਾਲ ਸਜ਼ਾ ਤੇ ਵੀਹ ਸਾਲ ਪੂਰੀ ਹੋਣ ਤੋਂ ਬਾਅਦ ਸਾਡੇ ਸਿੰਘ ਬਾਹਰ ਹੋਣੇ ਚਾਹੀਦੇ ਆ। ਇਹ ਚੀਜ਼ ਨੂੰ ਕਿਹਾ ਵੀ ਸੰਵਿਧਾਨ ਨੂੰ ਹੀ ਨਹੀਂ ਮੰਨਦੇ।
ਭਾਈ ਸਾਹਿਬ ਉਹਨਾਂ ਦਾ ਇਹੀ ਕਹਿਣਾ ਸੀ ਵੀ ਸੰਵਿਧਾਨ ਜੇ ਸਾਨੂੰ ਨਹੀਂ ਮੰਨਦਾ, ਸੰਵਿਧਾਨ ਸਾਨੂੰ ਨਹੀਂ ਮੰਨਦਾ, ਸਾਨੂੰ ਉਹ ਕਹਿ ਦਿੰਦੇ ਆ ਵੀ ਤੁਸੀਂ ਇੱਕ ਵਕਤ ਜਦੋਂ ਮਰਨਾ ਹੁੰਦਾ ਉਸ ਟਾਈਮ ਤੇ ਸਿੱਖ, ਤੇ ਜਿਸ ਟਾਈਮ ਤੇ ਸਿੱਖਾਂ ਦੇ ਹੱਕਾਂ ਦੀ ਗੱਲ ਆਉਂਦੀ ਆ ਉਸ ਟਾਈਮ ਤੇ ਸਿੱਖ ਕਿਤੇ ਨਹੀਂ ਹੈਗਾ, ਉੱਥੇ ਇੱਕ ਵੱਖਰੇ ਆਪਾਂ ਸਾਈਡ ਤੇ ਰੱਖਿਆ ਜਾਂਦਾ ਆਪਾਂ ਨੂੰ। ਭਾਈ ਸਾਹਿਬ ਉਹਨਾਂ ਨੇ ਸਿਰਫ ਇਹ ਚੀਜ਼ ਦੀ ਗੱਲ ਕਹੀ ਸੀ, ਜੇ ਸੰਵਿਧਾਨ ਆਪਾਂ ਨੂੰ ਨਹੀਂ ਮੰਨਦਾ ਤੇ ਫਿਰ ਆਪਾਂ ਸੰਵਿਧਾਨ ਕਿਉਂ ਮੰਨੀਏ? ਉਹਨਾਂ ਨੇ ਸੰਵਿਧਾਨ ਨੂੰ ਨਾ ਮੰਨਣ ਦੀ ਕੋਈ ਗੱਲ ਨਹੀਂ ਕਹੀ, ਉਹਨਾਂ ਨੇ ਉਸ ਤਰੀਕੇ ਨਾਲ ਸਮਝਾਇਆ ਸੀ। ਹਾਂਜੀ।
ਅੱਛਾ, ਹੁਣ ਮੇਰਾ ਸਾਂਝੇ ਤੌਰ ਤੇ ਇੱਕ ਸਵਾਲ ਹੈਗਾ ਆ, ਆਮ ਤੌਰ ਤੇ ਅਸੀਂ ਲੀਡਰਾਂ ਬਾਰੇ ਗੱਲਾਂ ਕਰਦੇ ਨੇ ਕਿ ਜਦੋਂ ਕੁਰਸੀ ਮਿਲ ਜਾਂਦੀ ਹੈ ਤੇ ਹਰ ਕੋਈ ਫਿਰ ਆਪਣੇ ਵੱਲ ਨੂੰ ਹੋ ਜਾਂਦਾ, ਕੋਈ ਵੀ ਧਿਆਨ ਨਹੀਂ ਦਿੰਦਾ। ਤੁਹਾਨੂੰ ਲੱਗਦਾ ਕਿ ਭਾਈ ਸਾਹਿਬ ਹੁਣ ਜਿੱਤ ਗਏ ਨੇ, ਐਮਪੀ ਬਣ ਗਏ ਨੇ, ਕਿਤੇ ਉਹ ਵੀ ਤਾਂ ਇਦਾਂ ਹੀ ਨਾ ਛੱਡ ਦੇਣ, ਸੱਖਣੇ ਨਾ ਛੱਡ ਦੇਣ ਤੁਹਾਨੂੰ ਸਾਰਿਆਂ ਨੂੰ?
ਨਹੀਂ, ਬਿਲਕੁਲ ਨਹੀਂ, ਇਹੋ ਜਿਹਾ ਕਦੇ ਵੀ ਨਹੀਂ ਹੋਊਗਾ।
ਨਹੀਂ ਹੋ ਸਕਦਾ ਇਦਾਂ, ਬਿਲਕੁਲ ਨਹੀਂ ਹੋਏਗਾ ਇਦਾਂ ਨਾਲ।
ਭਾਈ ਸਾਹਿਬ ਵਰਗਾ ਸਾਨੂੰ ਸਿੱਖ ਕੌਮ ਦੇ ਵਿੱਚ ਅੱਜ ਦੇ ਦਿਨਾਂ 'ਚ ਭਾਈ ਸਾਹਿਬ ਵਰਗਾ ਕੋਈ ਲੀਡਰ ਨਜ਼ਰ ਨਹੀਂ ਆ ਰਿਹਾ।
ਮਿਲਿਆ ਹੀ ਕੋਈ ਨਹੀਂ ਲੀਡਰ ਸਾਨੂੰ ਜਿਹੜੇ।
ਸਿੱਖ ਕੌਮ ਨੇ ਫਤਵਾ ਕਿਉਂ ਦਿੱਤਾ ਭਾਈ ਸਾਹਿਬ ਨੂੰ ਏਡਾ ਵੱਡਾ? ਕਿਉਂ ਬਿਨਾਂ ਲੀਡਰ ਹੋਣ ਤੋਂ ਵੀ ਸਾਡੇ ਵਿੱਚ ਵਿਚਰ ਕੇ ਸਾਡੇ ਨੌਜਵਾਨੀ ਬਚਾਉਣ ਦੇ ਵਿੱਚ, ਕਿਸਾਨੀ ਜਵਾਨੀ ਬਚਾਉਣ ਦੇ ਵਿੱਚ ਪੂਰੇ ਰਹੇ ਆ, ਖਾਲਸਾ ਵੀਰਾਂ ਕੱਢਦੇ ਰਹੇ ਆ। ਤਾਂ ਉਹਨਾਂ ਨੇ ਫਿਰ ਸਿੱਖ ਕੌਮ ਨੇ ਇਹੋ ਸਮਝਿਆ ਵੀ ਜਿਹੜਾ ਬਦਲਾਅ ਵਾਲੇ ਉਹਨਾਂ ਦੇ ਕੁਝ ਹੋ ਨਹੀਂ ਪਾਇਆ, ਹੁਣ ਇੱਕ ਹੀ ਸਿੰਘ ਬਚਿਆ ਪੰਜਾਬ ਲਈ ਜਿਹੜਾ ਕੁਝ ਕਰ ਸਕਦਾ, ਜਿਹੜਾ ਕੌਮ ਨੂੰ ਨਵਾਂ ਲੀਡਰ ਮਿਲਿਆ ਚਾਲੀ ਸਾਲ ਬਾਅਦ ਸੰਤ ਜਰਨੈਲ ਸਿੰਘ ਤੋਂ ਬਾਅਦ। ਇਸ ਲਈ ਜਵਾਨੀ ਨੂੰ ਪੂਰਾ ਵਿਸ਼ਵਾਸ ਹੈ ਭਾਈ ਸਾਹਿਬ ਤੇ, ਤੇ ਔਰ ਭਾਈ ਸਾਹਿਬ ਦੀ ਇਹੋ ਅਪੀਲ ਹੀ ਜਵਾਨੀ ਨੂੰ ਅੱਗੇ ਲਾਓ। ਤੇ ਐ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਵੇਖੋ, ਥੋੜੇ ਦਿਨਾਂ ਵਿੱਚ ਭਾਈ ਸਾਹਿਬ ਬਾਹਰ ਆਉਂਦੇ ਆ ਤੇ ਨਸ਼ੇ ਨੂੰ ਖਤਮ ਕਰਨ ਲਈ ਬਹੁਤ ਉਪਰਾਲੇ ਕਰਨਗੇ ਭਾਈ ਸਾਹਿਬ ਆਪ ਖੁਦ, ਤੇ ਭਾਈ ਸਾਹਿਬ ਤੇ ਬਹੁਤ ਉਮੀਦਾਂ ਸਿੱਖ ਕੌਮ ਨੂੰ।
ਦੇਖੋ, ਭਾਈ ਸਾਹਿਬ ਦੇ ਆਉਣ ਨਾਲ ਕੌਮ ਸਾਰੀ ਇਕਜੁੱਟ ਹੋ ਗਈ ਆ ਤੇ ਆਉਣ ਵਾਲਾ ਟਾਈਮ ਵੀ ਸਿੱਖ ਕੌਮ ਲਈ ਚੜ੍ਹਦੀ ਕਲਾ ਵਾਲਾ ਹੋਊਗਾ ਜੀ ਇਹ।
ਬਿਲਕੁਲ। ਅੱਛਾ, ਇੱਕ ਸਵਾਲ ਹੋਰ ਸੀਗਾ, ਸਿਮਰਨਜੀਤ ਸਿੰਘ ਮਾਨ, ਬਿਲਕੁਲ ਆਪਾਂ ਗੱਲ ਕੀਤੀ ਉਹਨਾਂ ਬਾਰੇ ਔਰ ਪੰਥ ਨੂੰ ਲੈ ਕੇ ਵੀ ਉਹਨਾਂ ਦਾ ਵੱਡਾ ਇੱਕ ਰੁਤਬਾ ਆ, ਪਰ ਇਸ ਵਾਰ ਮੈਨੂੰ ਲੱਗਦਾ ਪੰਥ ਨੇ ਸ਼ਾਇਦ ਉਹਨਾਂ ਨੂੰ ਮੌਕਾ ਨਹੀਂ ਦਿੱਤਾ, ਐਤਕੀ ਹਾਰ ਗਏ ਆ, ਕਿਵੇਂ ਲੱਗਦਾ ਤੁਹਾਨੂੰ?
ਦੇਖੋ ਜੀ, ਮਾਨ ਸਾਹਿਬ ਵਧੀਆ ਲੀਡਰ ਨੇ ਜਿਨ੍ਹਾਂ ਨੇ ਹਰ ਹਰ ਟਾਈਮ ਕੌਮ ਦੀ ਗੱਲ ਕੀਤੀ। ਕੁਝ ਉਹਨਾਂ 'ਚ ਵੀ ਕਮੀਆਂ ਹੋਣਗੀਆਂ ਜਿਨ੍ਹਾਂ ਦੇ ਕਰਕੇ ਉਹਨਾਂ ਨੂੰ ਐਤਕੀ ਫਤਵਾ ਨਹੀਂ ਮਿਲਿਆ।
ਤੁਹਾਨੂੰ ਲੱਗਦਾ ਉਹਨਾਂ 'ਚ ਕਮੀਆਂ ਹੈਗੀਆਂ ਨੇ? ਜੇ ਜੇ ਦੱਸਦੇ ਵੀ ਆ ਤੇ ਉਹਨਾਂ ਦੇ ਉਹਨਾਂ ਦੇ ਸੁਧਾਰ ਲਈ ਫਾਇਦਾ।
ਬਿਲਕੁਲ ਜੀ, ਕੋਈ ਨਾ ਭਾਈ ਸਾਹਿਬ ਆਉਣਗੇ, ਸਿੱਖ ਕੌਮ ਇਕਜੁੱਟ ਹੋਊਗੀ, ਕਰਾਂਗੇ
ਜੀ। ਸਮਾਂ ਤੇ ਲੱਗੇਗਾ, ਬਸ ਸਮਾਂ ਦੀ ਉਡੀਕ ਹੀ, ਉਹ ਸਮਾਂ ਆ ਗਿਆ ਆ, ਕੋਈ ਜ਼ਿਆਦਾ ਟਾਈਮ ਨਹੀਂ ਹੋਣ ਲੱਗੇਗਾ, ਇਹ ਸਭ ਕੁਝ ਤੁਹਾਨੂੰ ਚੇਂਜ ਦਿਖੇਗਾ। ਇਹ ਵਾਹਿਗੁਰੂ ਦੇ ਬਹੁਤ ਜ਼ਿਆਦੀਆਂ ਆਸਾਂ ਉਮੀਦਾਂ ਲੋਕਾਂ ਨੂੰ, ਉਮੀਦਾਂ ਤੇ ਪੂਰੇ ਉਤਰਨਗੇ ਭਾਈ ਸਾਹਿਬ।
ਬਿਲਕੁਲ, ਜੱਲੂਪੁਰ ਖੇੜੇ ਤੋਂ ਅੱਜ ਬਦਲਾਅ ਸ਼ੁਰੂ ਹੋ ਗਿਆ, ਅੱਜ ਆਂਦੇ ਸਾਰੀ ਦੀ ਹੈ।
ਇਹੀ ਉਮੀਦਾਂ ਦੇ ਉੱਤੇ ਆਪਾਂ ਖੜੇ ਆ ਵੀਰ ਜੀ ਇੱਥੇ ਸਾਰੇ ਆਪਾਂ, ਤੇ ਵਾਹਿਗੁਰੂ
ਰੌਣਕਾਂ ਲੱਗੇ ਆ ਅਸੀਂ ਅੱਜ ਫੇਰ ਰੌਣਕਾਂ ਉਵੇਂ ਲੱਗਣ ਲੱਗ ਪਈਆਂ, ਸੰਗਤਾਂ ਆਮ ਮਾਰੇ ਫੇਰ ਆਉਣ ਲੱਗ ਪਈ ਇਸੇ ਡੇਰੇ ਦੇ ਤੇ ਕਿਤੇ ਇੱਥੇ ਸ਼ਾਂਤ ਕੋਈ ਨਹੀਂ ਆਉਂਦਾ ਸੀ, ਤਾਂ ਅੱਜ ਆਉਣ ਲੱਗ ਪਏ ਕਲਾ
ਚੱਲਦੇ ਦੁਬਾਰਾ ਕੈਂਪ ਚੱਲਦੇ ਇੱਥੇ ਹੀ ਦਿਖਣਗੇ, ਜਿੱਦਾਂ ਪਹਿਲਾਂ ਇੱਥੇ ਕੈਂਪ ਚੱਲਦੇ ਉਹੀ ਕੈਂਪ ਇੱਥੇ ਦੁਬਾਰਾ ਦਿਖਣਗੇ ਹੁਣ।
ਵੀਰ ਜੀ ਇੱਕ ਬੇਨਤੀ ਆ ਵੀ ਭਾਈ ਸਾਹਿਬ ਦੀ ਜਿੱਤ ਤੋਂ ਬਾਅਦ ਪਿੰਡੋਂ ਪਿੰਡੀ ਲੋਕਾਂ ਨੌਜਵਾਨਾਂ ਇੰਨਾ ਉਤਸ਼ਾਹ, ਉਹ ਆਪਣੇ ਆਪ ਨਸ਼ਾ ਰੋਕਣਾ ਸ਼ੁਰੂ ਕਰਨ ਦੇ ਪਿੰਡਾਂ 'ਚ ਵੀ ਸਾਡੇ ਪਿੱਛੇ ਕੋਈ ਖੜਨ ਵਾਲਾ ਹੈਗਾ।
ਬਿਲਕੁਲ ਹੈਰਾਨੀ ਦੀ ਗੱਲ ਹੈ ਕਿਉਂਕਿ ਇਸ ਪਿੰਡ ਦੇ ਵਿੱਚ ਆ ਕੇ ਐਂ ਲੱਗਦਾ ਕਿ ਹਰ ਪਾਸੇ ਹੀ ਬਾਣੇ ਹੀ ਦਿਖਦੇ ਪਏ, ਹਰ ਪਾਸੇ ਹੀ ਇਦਾਂ ਹੀ ਸ਼ਸਤਰ ਦਿਖਦੇ ਪਏ।
ਹਾਂਜੀ ਵੀਰ ਜੀ, ਬਹੁਤ ਵਧੀਆ ਲੱਗਦਾ ਵਾ।
ਚੰਗਾ ਲੱਗਦਾ ਵੇਖ,
ਬਾਕੀ ਚਲੋ ਜਦੋਂ ਦਿਨ ਭਾਈ ਸਾਹਿਬ ਆਉਣਗੇ ਉਦੋਂ ਦਾ ਇੱਕ ਵੱਖਰਾ ਹੀ ਉਤਸ਼ਾਹ ਹੋਊਗਾ ਸੰਗਤ ਦੇ ਵਿੱਚ, ਤੇ ਬਾਕੀ ਵਾਹਿਗੁਰੂ ਕਿਰਪਾ ਕਰੇ ਭਾਈ ਸਾਹਿਬ ਜਲਦੀ ਬਾਹਰ ਆਉਣ ਤੇ ਸਾਡੀ ਨੌਜਵਾਨੀ ਜਿਹੜੀ ਨਸ਼ਿਆਂ ਦੇ ਵਿੱਚ ਉਹਨਾਂ ਨੂੰ ਬਚਾਉਣ। ਤਾਂ ਅਸੀਂ ਬਹੁਤ ਬਹੁਤ ਇਸ ਪਿੰਡ ਦਾ ਵੀ ਧੰਨਵਾਦ ਕਰਦੇ ਜਿੰਨਾ ਵੀ ਭਾਈ ਸਾਹਿਬ ਦੀ ਵਧੀਆ ਲੀਡਰ ਸਾਨੂੰ।
ਵਧੀਆ ਲੀਡਰ ਦਿੱਤਾ। ਹਾਂਜੀ, ਬਿਲਕੁਲ ਜੀ ਬਿਲਕੁਲ, ਚੜ੍ਹਦੀ ਕਲਾ ਹੋ ਗਈ ਆ।
ਵਧੀਆ ਲੀਡਰ ਦਿੱਤਾ।
ਦੀਪ ਸਿੱਧੂ ਦੇ ਬੋਲ ਹੀ ਨਾ ਜਿਹੜੇ ਵੀ ਕਲਾ ਵਰਤਣੀ ਆ, ਇਹ ਕਲਾ ਵਰਤਣੀ ਆ ਜੀ ਹੁਣ, ਇਹ ਕਲਾ ਵਰਤੂਗੀ, ਇਹ ਫਿਰ ਆਪਾਂ ਸਾਰੇ ਵੀਰ ਇੱਥੇ ਵੇਖਾਂਗੇ ਆਪਾਂ, ਇਹ ਕਲਾ ਵਰਤਣੀ ਵਾਹਿਗੁਰੂ ਦੀ।
ਬਿਲਕੁਲ, ਬਹੁਤ ਸ਼ੁਕਰੀਆ। ਬਿਲਕੁਲ, ਤੇ ਆਸਾਂ ਲੋਕਾਂ ਨੂੰ, ਆਸਾਂ ਪੰਥ ਨੂੰ ਬਣੀਆਂ ਹੋਈਆਂ। ਬਾਪੂ ਜੀ ਵੀ ਸਾਡੇ ਨਾਲ ਮੌਜੂਦ ਹੈ। ਬਾਪੂ ਜੀ, ਕਿਵੇਂ ਲੱਗ ਰਿਹਾ ਮਾਹੌਲ?
ਬਹੁਤ ਵਧੀਆ ਮਾਹੌਲ ਹੈ।
ਮਾਹੌਲ ਵਧੀਆ ਜੀ।
ਹਾਂਜੀ,
ਭਾਈ ਸਾਹਿਬ ਤੋਂ ਉਮੀਦਾਂ ਨੇ,
ਬਹੁਤ ਉਮੀਦਾਂ ਜੀ, ਬਹੁਤ।
ਜਿੱਤੇ ਨੇ ਭਾਈ ਸਾਹਿਬ, ਕਿਵੇਂ ਦੇਖਦੇ ਹੋ?
ਮੈਂ ਬਹੁਤ ਮਹਾਰਾਜ ਦੀ ਕਿਰਪਾ, ਉਹਨੇ ਕਲਾ ਵਰਤਾਈ ਹੈ ਉੱਪਰਲੇ ਨੇ।
ਵਾਹ ਜੀ ਵਾਹ।
ਹਾਂਜੀ, ਮਾ ਮਾਨ ਸਾਹਿਬ ਅਸੀਂ ਇਕੱਠੇ ਡਿਊਟੀ ਕਰਦੇ ਰਹੇ ਹਾਂ।
ਹਾਂ, ਅੱਛਾ ਜੀ, ਕਿਹੜੇ ਮਾਨ ਸਾਹਿਬ?
ਹਾਂਜੀ, ਸਿਮਰਨ ਮਾਨ।
ਅੱਛਾ ਜੀ।
ਹਾਂਜੀ,
ਤੇ ਬਾਪੂ ਜੀ ਫਿਰ ਐਤਕੀ ਸਿਮਰਨਜੀਤ ਮਾਨ ਨੂੰ ਉਹਨਾਂ ਨੂੰ ਕਿਉਂ ਨਹੀਂ ਜਿਤਾਇਆ ਉਹਨਾਂ ਲੋਕਾਂ ਨੇ ਜਾਂ ਪੰਥ ਨੇ ਕਿਉਂ ਨਹੀਂ ਜਿਤਾਇਆ?
ਕੀ ਆ ਕੀ ਗੱਲ ਆ? ਘੱਟ
ਐਤਕੀ ਤਾਂ ਹਾਰ ਗਏ ਸੰਗਰੂਰ ਤੋਂ।
ਮਾਹੌਲ ਤੇ ਬਹੁਤ ਚੰਗੇ ਸੀ ਉੱਥੋਂ ਦੇ, ਮਾਹੌਲ ਤੇ ਚੰਗੇ ਸੀ।
ਹੂੰ
ਹਾਂਜੀ,
ਹੁਣ ਜੱਲੂਪੁਰ ਖੇੜੇ ਦਾ ਕੀ ਮਾਹੌਲ ਹੈ, ਆਸ-ਪਾਸ ਦਾ ਕੀ ਮਾਹੌਲ ਹੈ, ਇਹਦੇ ਬਾਰੇ ਦੱਸੋ।
ਆਸ ਵਾਲਾ ਬਹੁਤ ਵਧੀਆ ਆਪਣਾ ਚੱਲਣ ਡਿਆ, ਮਹਾਰਾਜ ਦੀ ਕਿਰਪਾ, ਇੱਥੇ ਧੰਨ ਧੰਨ ਹੋ ਜਾਣੀ ਆ, ਬਹੁਤ ਕੁਛ ਹੋ ਜਾਣਾ,
ਹਾਂ, ਤੇ ਭਾਈ ਸਾਹਿਬ ਤਾਂ ਜੇ ਜੇਲ੍ਹ 'ਚ ਹੈ, ਧੰਨ ਧੰਨ ਕਿਵੇਂ ਹੋਣੀ?
ਧੰਨ ਧੰਨ ਹੋ ਜਾਣੀ ਆ। ਅਸੀਂ ਸਾਨੂੰ ਪਤਾ ਨਾ, ਲਿਖਿਆ ਸਭ ਕੁਛ ਲਿਖਿਆ,
ਤੇ ਜੇ ਜੇ ਸਰਕਾਰਾਂ ਨੇ ਹੈ ਨਹੀਂ ਆਉਣ ਦਿੱਤਾ ਭਾਈ ਸਾਹਿਬ ਨੂੰ ਬਾਹਰ ਫੇਰ ਹਾਂ ਹਾਂ
ਕਿਉਂ ਨਾ ਆਉਣ ਦੇਣਗੇ? ਦੱਸ ਆਇਆ ਕਿ ਨਹੀਂ? ਜੇ ਸ਼ੇਖ ਅਬਦੁੱਲਾ ਆ ਸਕਦਾ ਵਾ ਜਾਂ ਕਈ ਆ ਸਕਦੇ ਆ, ਤੇ ਹੁਣ ਅਸੀਂ ਤੇ ਦਿਮਾਗ ਮੇਰਾ ਘੱਟ ਵਾ, ਹੁਣ ਮੈਂ ਕੀ ਕਿਹਨੂੰ ਕਿਹਨੂੰ ਦੱਸਾਂ?
ਹਾਂ ਹਾਂ
ਜਦੋਂ ਸੰਤਾਂ ਨੂੰ ਗ੍ਰਿਫਤਾਰ ਕੀਤਾ ਸੀ ਅਸੀਂ ਅਸੀਂ ਕੀਤਾ ਸੀ
ਹਾਂ ਹਾਂ ਅੱਛਾ, ਤੁਸੀਂ ਕੀਤਾ ਸੀ ਮਤਲਬ?
ਮੁੜ ਕੇ। ਹਾਂਜੀ, ਅਸੀਂ ਕੀਤਾ, ਮਾਨ ਨੇ ਨਾਲ, ਮਾਨ ਸਾਡੇ ਨਾਲ ਡਿਊਟੀ ਕਰਦਾ ਰਿਹਾ ਨਾ।
ਅੱਛਾ ਜੀ, ਅੱਛਾ, ਤੁਸੀਂ ਤੁਸੀਂ ਪੁਲਿਸ 'ਚ ਰਹਿ ਚੁੱਕੇ ਹੋ?
ਹਾਂਜੀ, ਮਾਨ ਸਾਹਿਬ ਨੇ ਮੁੜ ਕੇ ਜਦੋਂ, ਹਾਂਜੀ, ਇਹ ਬਹੁਤ ਦੱਸਣੇ ਆ,
ਅੱਛਾ
ਅਸ਼ਵਨੀ ਕੁਮਾਰ ਦੇ ਭਰਤੀ ਆ, ਅਸ਼ਵਨੀ ਕੁਮਾਰ ਨੇ ਭਰਤੀ ਕੀਤਾ ਮੈਨੂੰ ਤੇ ਸਿਮਰਨ ਮਾਨ ਨੂੰ ਵੀ।
ਅੱਛਾ ਜੀ, ਅੱਛਾ ਜੀ,
ਹਾਂਜੀ, ਸਾਡੀ ਪਹਿਲਾਂ ਤੋਂ ਮੁਲਾਕਾਤ ਸੀ ਆਪਣਾ ਆਪ ਜੀ ਦੀ ਸਿਮਰਨ।
ਹਾਂ ਹਾਂ,
ਮੁੜ ਕੇ ਕਸ਼ਮੀਰ ਚੱਲ ਗਏ, ਉੱਥੇ ਮੁਹੰਮਦ ਸਾਹਿਬ ਦਾ ਵਾਲ ਮੁੱਛ ਮੁੱਛ ਦਾ ਲੀਡਰ ਨੇ ਗਾਂਹ ਪਛਾਣ ਕਰਾ ਲਿਆ ਸੀ, ਤੇ ਹਿੰਦੂਆਂ ਦਾ ਤੇ ਦੂਜਿਆਂ ਦਾ ਆਪਣਾ ਫੁਹਾਰਾ ਪਾਤਾ, ਅੱਗਾਂ ਲਾਤੀਆਂ, ਛਾਣੇ ਠਾਣੇ ਲੱਗੀ, ਉੱਥੇ ਗੋਲੀ ਵੀ ਚੱਲੀ ਸੀ, ਗੋਲੀ ਵੀ ਚੱਲੀ ਸੀ।
ਅੱਛਾ ਅੱਛਾ, ਹਾਂ ਹਾਂ, ਵਾਹ ਜੀ।
ਤੇ
ਚਲੋ ਹੁਣ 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 ਦੇ ਰੁਝਾਨ ਬਾਬਾ ਜੀ ਜਿਹੜੇ ਹੈਗੇ ਆ, ਹੁਣ ਭਾਈ ਸਾਹਿਬ ਜਦ ਆ ਗਏ ਉਸ ਤੋਂ ਬਾਅਦ ਫਿਰ ਕਿਵੇਂ ਕੀ ਪ੍ਰੋਗਰਾਮ ਚੱਲੂ?
ਹਾਂਜੀ ਹਾਂਜੀ, ਪ੍ਰੋਗਰਾਮ ਇਹ ਚੱਲਣਾ, ਜਦੋਂ ਸਾਰੀਆਂ ਚੀਜ਼ਾਂ ਹੋ ਗਈਆਂ ਨਾ, ਹਾਂਜੀ, ਤੇ ਬਾਰਡਰ ਵੀ ਖੁੱਲ੍ਹ ਜਾਣਾ ਵਾ, ਆ ਬਾਰਡਰ ਵੀ ਖੁੱਲ੍ਹ ਜਾਣਾ, ਸਾਰੀਆਂ ਚੀਜ਼ਾਂ ਜੋ ਖੁੱਲ੍ਹ ਗਈਆਂ ਤੇ ਜਨਤਾ ਨੂੰ ਸੁੱਖ ਮਿਲ ਗਿਆ, ਤੇ ਇੱਕ ਚੀਜ਼ ਹੋ ਗਈ, ਹਰ ਇੱਕ ਚੀਜ਼ ਇੱਕ ਹੋ ਗਈ।
ਹੂੰ, ਅੱਛਾ ਅੱਛਾ, ਹੂੰ, ਹਾਂ, ਹਾਂਜੀ,
ਤੇ ਜਿਹੜਾ ਬਾਰ-ਬਾਰ ਇਹਦੇ ਬੇਅਦਬੀਆਂ ਹੁੰਦੀਆਂ ਹਰ ਇੱਕ ਚੀਜ਼ ਦਾ, ਇੱਕ ਥਾਂ ਗੁਰਦੁਆਰਾ ਹੋਊਗਾ, ਬੇਅਦਬੀ ਵੀ ਨਹੀਂ ਹੋ ਸਕਦੀ, ਮੜੀਆਂ ਵੀ ਇਕੱਠੀਆਂ ਹੋ ਜਾਣੀਆਂ, ਸਾਰੀਆਂ ਚੀਜ਼ਾਂ ਜਿਹੜੀਆਂ ਵਿੱਚ ਆ ਗਿਆ।
ਹਾਂ ਹਾਂ ਹਾਂ, ਬਿਲਕੁਲ, ਹਾਂ ਹਾਂ,
ਵਿਆਹ ਸ਼ਾਦੀਆਂ ਦੇ ਉੱਤੇ ਜਿਹੜਾ ਇੰਨਾ ਖਰਚ ਹੁੰਦਾ ਉਹ ਨਾ ਹੋਊਗਾ, ਤੇ ਆਪੇ ਮਹਾਰਾਜ ਦੀ ਕਿਰਪਾ ਧੰਨ ਧੰਨ ਹੋ ਜਾਣੀ ਆ।
ਵਾਹ ਜੀ,
ਹਾਂਜੀ।
ਬਹੁਤ ਬਿਲਕੁਲ ਬਿਲਕੁਲ, ਬਸ ਨੌਜਵਾਨ ਬੱਚੇ ਵੀ ਸਾਡੇ ਨਾਲ ਮੌਜੂਦ ਹੈ। ਭਾਈ ਸਾਹਿਬ ਹੁਣ ਜਿੱਤ ਗਏ ਨੇ, ਕਿਵੇਂ ਕਿਵੇਂ ਦਾ ਲੱਗਦਾ?
ਹਾਂਜੀ, ਬਹੁਤ ਵਧੀਆ ਲੱਗਦਾ।
ਬੜੀ ਦੇਰ ਦੀ ਕੋਸ਼ਿਸ਼ ਸੀਗੀ ਕਿ ਭਾਈ ਸਾਹਿਬ ਨੂੰ ਕਿਸੇ ਤਰ੍ਹਾਂ ਜਿਤਾਈਏ ਜਾਂ ਕੁਝ ਐ ਕਰੀਏ ਕਿ ਨਹੀਂ?
ਹਾਂਜੀ ਹਾਂਜੀ।
ਸਾਨੂੰ ਬਹੁਤ ਸਾਨੂੰ ਬਹੁਤ ਖੁਸ਼ੀ ਪਾ ਸਾਨੂੰ ਪਹਿਲਾਂ ਹੀ ਪਤਾ ਕਿ ਭਾਈ ਸਾਹਿਬ ਨੇ ਜਿੱਤਣਾ।
ਹੁਣ ਤਾਂ ਐਮਪੀ ਬਣ ਗਏ ਭਾਈ ਸਾਹਿਬ। ਵਾਹ ਜੀ ਵਾਹ ਜੀ, ਖੁਸ਼ੀ ਹੋ ਗਈ ਹੈ? ਪਤਾ ਸੀ?
ਹਾਂਜੀ।
ਵਾਹ ਜੀ। ਨਹੀਂ, ਉਹ ਇੰਨਾ ਰੌਲਾ ਤਾਂ ਇੰਨਾ ਪਿਆ ਸੀ, ਨਾਲੇ ਇੰਨਾ ਕੰਪੀਟੀਸ਼ਨ ਸੀਗਾ, ਲੱਗਦਾ ਸੀ ਜਿੱਤ ਜਾਣਗੇ ਭਾਈ ਸਾਹਿਬ?
ਹਾਂਜੀ, ਜਿੱਤ ਜਾਣਗੇ।
ਹਾਂਜੀ, ਜਿੱਤ ਜਾਣਾ ਸੀ।
ਵਾਹ ਜੀ।
ਸੰਗਤਾਂ ਨੇ ਬਹੁਤ ਸਾਥ ਦਿੱਤਾ ਉਹਨਾਂ ਦਾ।
ਕਿਵੇਂ ਦਾ ਫਿਰ ਭਾਈ ਸਾਹਿਬ ਜਿੱਤ ਗਏ ਕਹਿੰਦੇ?
ਜਿੱਤ ਗਏ ਭਾਜੀ।
ਜਿੱਤ ਗਏ, ਜਿਤਾਤਾ।
ਹਾਂਜੀ, ਜਿਤਾ ਤਾ।
ਵਾਹ ਜੀ। ਪਤਾ ਭਾਈ ਸਾਹਿਬ, ਭਾਈ ਸਾਹਿਬ ਦੇ ਜਿੱਤੇ, ਭਾਈ ਸਾਹਿਬ ਜਿੱਤ ਚੁੱਕੇ ਨੇ, ਐਮਪੀ ਬਣ ਚੁੱਕੇ ਨੇ। ਹੁਣ ਗਾਂਹ ਦਾ ਕੀ ਪ੍ਰੋਗਰਾਮ, ਕਿਸ ਤਰ੍ਹਾਂ ਦਾ ਚੱਲਦਾ ਪ੍ਰੋਗਰਾਮ?
ਗਾਂਹ ਵੇਖੋ ਵੀ ਜਿਹੜਾ ਸਭ ਤੋਂ ਪਹਿਲਾ ਕੰਮ ਹੈ ਕਿ ਜਿਹੜਾ ਭਾਈ ਸਾਹਿਬ ਨੇ ਦੁਬਈ ਤੋਂ ਆ ਕੇ ਕੀਤਾ ਕਿ ਨੌਜਵਾਨਾਂ ਨੂੰ ਨਸ਼ੇ ਦੇ ਵਿੱਚੋਂ ਕੱਢਿਆ ਤੇ ਆਪਣੇ ਖਾਲਸਾ ਵਹੀਰਾਂ ਪੰਜਾਬ ਦੇ ਵਿੱਚੋਂ ਚੱਲੀਆਂ ਤੇ ਆਨੰਦਪੁਰ ਘਰ ਵਾਪਸੀ ਕਰਾਈ। ਜਿਹੜਾ ਸਭ ਤੋਂ ਪਹਿਲਾ ਟੀਚਾ ਹੈ ਕਿ ਉਹ ਜਿਹੜਾ ਪੰਜਾਬ ਦੇ ਵਿੱਚੋਂ ਜਾਂ ਜਿਹੜਾ ਖਡੂਰ ਸਾਹਿਬ ਇਲਾਕਾ ਹੈ ਜਾਂ ਜਿੰਨੇ ਵੀ ਆ ਆਪਣੇ ਪੂਰੇ ਪੰਜਾਬ ਦੀ ਆਪਾਂ ਜੇ ਗੱਲ ਕਰਦੇ ਹਾਂ ਕਿ ਜਿਵੇਂ ਭਾਈ ਸਾਹਿਬ ਨੇ ਪਹਿਲਾਂ ਆ ਕੇ ਜਿਹੜਾ ਕੰਮ ਕੀਤਾ ਉਹ ਕੰਮ ਹੀ ਕਰਨਾ ਵਾ, ਤੇ ਉਸੇ ਕੰਮ ਕਰਕੇ ਹੀ ਸੰਗਤ ਨੇ ਹੁਕਮ ਲਾਇਆ ਸੀ ਕਿ ਪੰਜਾਬ ਦੇ ਵਿੱਚੋਂ ਹਕੂਮਤ ਚਾਹੁੰਦੀ ਹੈ ਖਾਲਸਾ ਵਹੀਰਾਂ ਬੰਦ ਹੋ ਜਾਣ, ਹਕੂਮਤ ਚਾਹੁੰਦੀ ਹੈ ਕਿ ਪੰਜਾਬ ਦੇ ਨੌਜਵਾਨ ਗਲੀਆਂ ਨਾਲੀਆਂ ਦੇ ਵਿੱਚ ਡਿੱਗਣ, ਉਹ ਠੇਕਿਆਂ ਤੇ ਜਾਣ, ਉਹ ਆਪਣੇ ਘਰਦਿਆਂ ਦੇ ਮਾਪਿਆਂ ਦੀਆਂ ਗਿੱਚੀ ਫੜਨ, ਗਲੋਂ ਫੜਨ। ਇਸ ਕਰਕੇ ਸੰਗਤ ਨੇ ਇਹ ਹੁਕਮ ਹੀ ਇਸੇ ਕਰਕੇ ਲਾਇਆ ਕਿ ਉਹ ਕੰਮ ਦੁਬਾਰਾ ਕਰਨਾ ਹੈ, ਨਸ਼ੇ ਜਿਹੜੇ ਆ ਉਹ ਬੰਦ ਕਰ ਦੇਣੇ ਆ, ਖਾਲਸਾ ਵਹੀਰਾਂ ਦੁਬਾਰਾ ਚਲਾਉਣੀਆਂ, ਆਨੰਦਪੁਰ ਘਰ ਵਾਪਸੀ ਦੁਬਾਰਾ ਕਰਾਉਣੀ ਆ, ਪਹਿਲਾ ਕੰਮ ਹੀ ਇਹ ਆ। ਤੇ ਦੂਜਾ ਚੋਣ ਮਨੋਰਥ ਪੱਤਰ ਦੇ ਵਿੱਚ ਜਿੰਨਾ ਵੀ ਜਿਵੇਂ ਕਿ ਬੇਅਦਬੀਆਂ ਦੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਖਤ ਸਜ਼ਾਵਾਂ ਦੀ ਗੱਲ ਕੀਤੀ ਆ, ਗੁਰੂ ਗ੍ਰੰਥ ਸਾਹਿਬ ਦੀਆਂ ਜਿਹੜੀਆਂ ਬੇਅਦਬੀਆਂ ਉਹਨਾਂ ਦੀ ਜਿਹੜੀ ਗੱਲ ਕੀਤੀ ਆ, ਕਿ ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਆ, ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਆ, ਸਾਰੇ ਜਿਹੜੇ ਉਹ ਚੋਣ ਮਨੋਰਥ ਪੱਤਰ ਤੇ ਆਪਾਂ ਕੰਮ ਕਰਨਾ। ਪਰ ਪਹਿਲਾ ਕੰਮ ਆ ਜਿਹੜਾ ਸਭ ਤੋਂ ਵੱਡੀ ਜੜ੍ਹ ਆ, ਵੱਡਾ ਕੋਹੜ ਆ, ਨਸ਼ੇ ਦਾ ਕੰਮ ਆ, ਉਹ ਨਸ਼ੇ ਦੀ ਰੋਕਥਾਮ ਕਰਨੀ ਆ ਤੇ ਆਨੰਦਪੁਰ ਘਰ ਵਾਪਸੀ ਕਰਾਣੀ ਆ ਨੌਜਵਾਨਾਂ ਦੀ।
ਭਾਈ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਚੋਣ ਮਨੋਰਥ ਪੱਤਰ ਆ ਇਹ ਅੱਜ ਤੱਕ ਬਾਕੀਆਂ ਦੇ ਵੀ ਇੱਦਾਂ ਹੀ ਰਹਿੰਦਾ ਰਿਹਾ ਆ, ਪਰ ਮਲਾਲ ਇਹ ਹੈ ਕਿ ਕਦੀ ਉਹਨਾਂ ਨੇ ਧਿਆਨ ਨਹੀਂ ਦਿੱਤਾ ਜਾਂ ਹੁਣ ਤੱਕ ਆਪਾਂ ਇੱਥੇ ਪਹੁੰਚ ਗਏ ਆ, ਕਦੀ ਇਹ ਸੁਧਾਰ ਨਹੀਂ ਹੋਇਆ?
ਨਹੀਂ ਵੇਖੋ, ਜੇ ਬਾਕੀਆਂ ਦੀ ਨਾ ਤੁਸੀਂ ਸਿਆਸਤ ਵੇਖੀ ਹੋਊਗੀ, ਇਸ ਵਾਰ ਕਿਸੇ ਵੀ ਧਿਰ ਦੇ ਚੋਣ ਮਨੋਰਥ ਪੱਤਰ 'ਚ ਕਿਤੇ ਬੇਅਦਬੀਆਂ ਦੀ ਗੱਲ ਨਹੀਂ ਹੈਗੀ, ਕਿਤੇ ਨਸ਼ਿਆਂ ਦੀ ਗੱਲ ਨਹੀਂ ਹੈਗੀ, ਕਿਉਂਕਿ ਉਹਨਾਂ ਨੇ ਕੁਰਸੀ ਤੇ ਕਾਮਯਾਬ ਹੋਣ ਲਈ ਚੋਣ ਮਨੋਰਥ ਪੱਤਰ ਬਣਾਉਂਦੇ ਆ। ਉਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਉਹ ਵਾਅਦੇ ਬੜੀ ਵਾਰ ਕਰਕੇ ਵੇਖ ਲਏ ਆ, ਅਸੀਂ ਹੱਥਾਂ ਦੇ ਵਿੱਚ ਗੁਟਕਾ ਸਾਹਿਬ ਲੈ ਕੇ ਸਹੁੰ ਖਾ ਕੇ ਵੇਖ ਲਈ ਆ ਨਸ਼ਾ ਬੰਦ ਕਰ ਦਾਂਗੇ, ਫਿਰ ਨਹੀਂ ਹੋਇਆ। ਪਤਾ ਲੋਕਾਂ ਨੇ ਐਤਕੀ ਵਿਸ਼ਵਾਸ ਨਹੀਂ ਕਰਨਾ, ਤਾਂ ਕਰਕੇ ਚੋਣ ਮਨੋਰਥ ਪੱਤਰ ਦੇ ਵਿੱਚ ਐਤਕੀ ਨਸ਼ਾ ਹੈ ਹੀ ਨਹੀਂ। ਉਹਨਾਂ ਨੇ ਸੋਚਿਆ ਕਿ ਅਸੀਂ ਬੇਅਦਬੀਆਂ ਤੇ ਸਰਕਾਰ ਬਣਾ ਲਈ ਹੈ, ਬਹੁਤ ਵਾਰ ਕੁਰਸੀ ਤੇ ਕਾਮਯਾਬ ਹੋ ਗਏ ਆ ਬੇਅਦਬੀਆਂ ਦੀ ਗੱਲ ਕਰਕੇ। ਇਸ ਵਾਰ ਉਹਨਾਂ ਦੇ ਚੋਣ ਮਨੋਰਥ 'ਚ ਬੇਅਦਬੀਆਂ ਦੀ ਗੱਲ ਨਹੀਂ ਹੈਗੀ ਕਿਸੇ ਪਾਰਟੀ ਦੇ ਵੀ। ਉਹਨਾਂ ਨੂੰ ਪਤਾ ਹੈ ਕਿ ਅਸੀਂ ਬੰਦੀ ਸਿੰਘਾਂ ਦੀ ਗੱਲ ਕਰਕੇ ਬੜੀ ਵਾਰ ਲੋਕਾਂ ਦੇ ਆਪਾਂ ਵਰਗਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਤੇ ਸਮਰਥਨ ਲੈ ਕੇ ਤੇ ਕੁਰਸੀਆਂ ਤੇ ਕਾਮਯਾਬ ਹੋ ਗਏ ਆ। ਇਸ ਵਾਰ ਕਿਸੇ ਪਾਰਟੀ ਦੇ ਚੋਣ ਮਨੋਰਥ ਪੱਤਰ 'ਚ ਬੰਦੀ ਸਿੰਘਾਂ ਦੀ ਗੱਲ ਨਹੀਂ ਹੈਗੀ। ਤੇ ਉਹ ਜੇਕਰ ਭਾਈ ਸਾਹਿਬ ਨੇ ਕੀਤੀ ਆ, ਉਹਨਾਂ ਨੇ ਪਹਿਲਾਂ ਵੀ ਗੱਲ ਕੀਤੀ ਸੀ ਜਦੋਂ ਦੁਬਈ ਤੋਂ ਆਉਣਾ ਕਿ ਆ ਕੇ ਏਅਰਪੋਰਟ ਤੇ ਜਦੋਂ ਉਹਨਾਂ ਨੂੰ ਸਵਾਲ ਕੀਤਾ, ਉਹਨਾਂ ਨੇ ਇਹੋ ਕਿਹਾ ਕਿ ਮੈਂ ਅੰਮ੍ਰਿਤ ਛਕਾਉਣੇ ਆ, ਤੇ ਉਹ ਬਚਨ ਪੂਰੇ ਹੋਏ। ਤੁਹਾਨੂੰ ਪਤਾ ਹੈ ਕਿ ਰਿਜ਼ਲਟ ਆਪਣੇ ਕੋਲ ਆ ਕਿ ਕਿੰਨੇ ਨੌਜਵਾਨਾਂ ਨੇ ਨਸ਼ਾ ਛੱਡਿਆ, ਆਨੰਦਪੁਰ ਘਰ ਵਾਪਸੀ ਕਰਾਈ। ਸੋ ਸਾਡਾ ਜਿਹੜਾ ਚੋਣ ਮਨੋਰਥ ਪੱਤਰ ਹੈ ਉਹਦੇ ਤੇ ਇੱਕ ਪੂਰਾ ਅੱਗੇ ਉਹ ਕੰਮ ਹੋਊਗਾ ਹੀ ਹੋਊਗਾ, ਕਿਉਂਕਿ ਵੇਖੋ ਜੇ ਸੰਗਤ ਦਾ ਰੁਝਾਨ ਆ ਤਾਂ ਇਸੇ ਕਰਕੇ ਰੁਝਾਨ ਆ ਕਿ ਉਹ ਬੰਦਾ ਆਪਣੇ ਬਚਨਾਂ ਦਾ ਪੂਰਾ ਵਾ, ਸੂਰਬੀਰ ਬਚਨ ਕੇ ਬਲੀ। ਤੇ ਸਾਡਾ ਯੋਧਾ ਜਿਹੜਾ ਉਹ ਆਗੂ ਸੂਰਬੀਰ ਆ, ਉਹ ਕਦੀ ਆਪਣੇ ਬਚਨਾਂ ਤੋਂ ਭੱਜਦਾ ਨਹੀਂ ਆ। ਜਿਹੜਾ ਚੋਣ ਮਨੋਰਥ ਪੱਤਰ ਆ, ਸਭ ਤੋਂ ਪਹਿਲਾਂ ਨਸ਼ੇ ਦਾ ਜੇਕਰ ਗੱਲ ਆ ਤੇ ਉਹ ਕੋਈ ਝੂਠਾ ਲਾਰਾ ਨਹੀਂ ਹੈਗਾ। ਵੇਖੋ ਦੂਜੀਆਂ ਪਾਰਟੀਆਂ ਕਹਿੰਦੀਆਂ ਕਿ ਅਸੀਂ ਨਸ਼ਾ ਬੰਦ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਜੇ ਕਰ ਦਾਂਗੇ, ਸਾਨੂੰ ਕੁਰਸੀ ਤੇ ਕਾਮਯਾਬ ਕਰੋ। ਪਰ ਭਾਈ ਸਾਹਿਬ ਨੇ ਕਿਤੇ ਨਹੀਂ ਕਿਹਾ ਕਿ ਮੈਨੂੰ ਕੁਰਸੀ ਤੇ ਕਾਮਯਾਬ ਕਰੋ, ਮੈਂ ਨਸ਼ਾ ਬੰਦ ਕਰ ਦੂੰ। ਉਹਨੇ ਪਹਿਲਾਂ ਆ ਕੇ ਨਸ਼ਾ ਬੰਦ ਕੀਤਾ ਤੇ ਫਿਰ ਅੱਜ ਅਸੀਂ ਸੰਗਤ ਨੇ ਹੁਕਮ ਲਾਇਆ ਤੇ ਪਿੰਡ ਪਿੰਡ ਗਏ, ਸਾਰੇ ਇਲਾਕਿਆਂ ਦੇ ਵਿੱਚ ਗਏ, ਸੰਗਤ ਨੇ ਸਾਥ ਦਿੱਤਾ ਤੇ ਏਡੀ ਵੱਡੀ ਜਿੱਤ ਡੇ ਇੱਕ ਲੱਖ ਤੇ ਸਤਾਨਵੇਂ, ਤਕਰੀਬਨ ਦੋ ਲੱਖ ਹੀ ਲਾ ਲਓ, ਦੋ ਲੱਖ ਦੀ ਲੀਡ ਕੋਈ ਨਿੱਕੀ ਮੋਟੀ ਲੀਡ ਨਹੀਂ ਆ। ਉਹ ਸੰਗਤ ਨੂੰ ਪਤਾ ਹੈ ਕਿ ਉਹ ਸੂਰਬੀਰ ਬਚਨ ਕਾ ਬਲੀ ਆ, ਉਹਨੇ ਜੇਕਰ ਜਿਹੜੀ ਗੱਲ ਕੀਤੀ ਉਹ ਤੇ ਪੂਰਾ ਉਤਰੂਗਾ। ਸੋ ਜਿਹੜਾ ਚੋਣ ਮਨੋਰਥ ਪੱਤਰ ਆ, ਇਹ ਤੇ ਆਪਾਂ ਪੂਰਾ ਕੰਮ ਕਰਾਂਗੇ।
ਪੰਥਕ ਪੰਥਕ ਮਸਲਿਆਂ ਦੇ ਵਾਸਤੇ ਪੰਥਕ ਪਾਰਟੀ ਵੀ ਰਹੀ ਹੈ ਲਗਾਤਾਰ ਸਿਆਸਤ ਵਿੱਚ, ਪਹਿਲਾਂ ਉਹਨਾਂ ਦੀ ਸਰਕਾਰ ਵੀ ਰਹੀ ਹੈ, ਖੈਰ ਉਹਨਾਂ ਨੇ ਅੱਜ ਤੱਕ ਕਦੀ ਕੁਝ ਨਹੀਂ ਕੀਤਾ। ਹੁਣ ਤੁਹਾਨੂੰ ਲੱਗਦਾ ਕਿ ਭਾਈ ਸਾਹਿਬ ਕਰ ਦੇਣਗੇ?
ਵੇਖੋ ਜੀ, ਪੰਥਕ ਜਿਹੜੀਆਂ ਪਾਰਟੀਆਂ ਰਹੀਆਂ ਵਾ ਉਹ ਪੰਥਕ ਰਹੀਆਂ ਹੀ ਨਹੀਂ, ਉਹ ਬਸ ਇੱਕ ਨਾਂ ਸੀ ਪੰਥਕ, ਉਹ ਪੰਥਕ ਤੇ ਰਹਿ ਹੀ ਨਹੀਂ ਗਈਆਂ। ਜੇ ਪੰਥਕ ਹੁੰਦੀਆਂ ਤੇ ਅੱਜ ਉਹ ਸੱਤਾ ਦੇ ਵਿੱਚ ਹੁੰਦੀਆਂ। ਉਹ ਇੱਕ ਪਰਿਵਾਰਕ ਬਣ ਕੇ ਰਹਿ ਗਈਆਂ, ਉਹ ਇੱਕ ਬਾਦਲ ਦਲ ਕਹਿ ਲਓ ਜਾਂ ਜਿਹੜਾ ਮਰਜ਼ੀ ਰਹਿ ਲਓ, ਉਹ ਇਦਾਂ ਦੀਆਂ ਬਣ ਕੇ ਰਹਿ ਗਈਆਂ, ਤਾਂ ਕਰਕੇ ਉਹ ਪੰਥਕ ਰਹੀਆਂ ਨਹੀਂ।
ਬਹੁਤ ਵਧੀਆ ਮਾਹੌਲ ਆ, ਮਹਾਰਾਜ ਦੀ ਕਿਰਪਾ।
ਮਤਲਬ ਪਿੰਡ ਤੋਂ ਹੀ ਪਿੰਡ ਤੋਂ ਹੀ ਲੱਗਦਾ ਦੇਖ ਕੇ ਹੁਣ ਤਿਆਰੀਆਂ ਹੋ ਗਈਆਂ ਸ਼ੁਰੂ।
ਹਾਂਜੀ ਹਾਂਜੀ ਹਾਂਜੀ, ਬਹੁਤ ਹੁਣ ਤੇ ਬਹੁਤ ਬਦਲਾਅ ਹੋਊ ਰਾਜਨੀਤੀ 'ਚ।
ਹਾਂ,
ਹਾਂਜੀ, ਨਸ਼ੇ ਨਸ਼ਿਆਂ ਤੇ ਕੰਟਰੋਲ ਹੋਊਗਾ ਤੇ ਬਸ ਬਸ ਚੜ੍ਹਦੀ ਕਲਾ ਹੋਊਗੀ ਤੇ ਨੌਜਵਾਨੀ ਨਾਲ ਜੁੜੂਗੀ, ਨਸ਼ੇ ਛੱਡਣਗੇ, ਅੰਮ੍ਰਿਤ ਛਕਣਗੇ, ਮਹਾਰਾਜ ਚੜ੍ਹਦੀ ਕਿਰਪਾ।
ਪਰ ਗੱਲ ਇਹ ਹੈ ਕਿ ਹੁਣ ਭਾਈ ਸਾਹਿਬ ਬਾਹਰ ਕਿਵੇਂ ਆਉਣਗੇ, ਗੱਲ ਇੱਥੇ ਖੜਦੀ ਆ ਹੁਣ।
ਹੂੰ ਇਹ ਤਾਂ ਹੁਣ ਵਕੀਲਾਂ ਨੂੰ ਇਸ ਬਾਰੇ ਜ਼ਿਆਦਾ ਪਤਾ ਹੋ ਸਕਦਾ ਕਿਵੇਂ ਬਾਹਰ ਆ ਸਕਦੇ ਆ, ਕਿਉਂਕਿ ਉਹਨਾਂ ਨੂੰ ਨੌਲੇਜ ਤੇ ਉਹਨਾਂ ਨੂੰ ਹੀ ਆ।
ਹੂੰ
ਤੇ ਬਾਕੀ ਦਬਾਅ ਪਊਗਾ ਸਰਕਾਰ ਤੇ, ਚਾਰ ਲੱਖ ਵੋਟ ਲਈ ਆ ਤੇ ਦਬਾਅ ਪਊਗਾ।
ਹੂੰ ਜੇ ਤਾਂ ਵੀ ਜੇ ਤਾਂ ਵੀ ਸਰਕਾਰ ਨੇ ਬਾਹਰ ਨਾ ਆਉਣ ਦਿੱਤਾ ਫੇਰ ਕੀ ਕਰਾਂਗੇ?
ਨਹੀਂ ਨਹੀਂ, ਆਉਣ ਕਿਉਂ ਨਾ ਦੇਣਗੇ, ਆਉਣ ਦੇਣਗੇ ਤੇ ਇਹ ਥੋੜਾ ਹੋ ਸਕਦਾ।
ਹੂੰ
ਇਹਨੇ ਕੋਈ ਕੋਈ ਕਤਲ ਥੋੜਾ ਕੀਤਾ, ਕੋਈ ਕ੍ਰਿਮੀਨਲ ਕੇਸ ਥੋੜਾ ਹੈਗੇ ਆ, ਤਿੰਨ ਸੌ ਸੱਤ ਦਾ ਤੇ ਕੇਸ ਆ। ਹਾਂ, ਕੋਈ ਨਹੀਂ ਆਉਣਗੇ, ਮਹਾਰਾਜ ਕਰੂ ਕਿਰਪਾ, ਉਹਨੇ ਕਰਨੀ, ਅੱਗੇ ਪਹਿਲਾਂ ਵੀ ਉਹਨਾਂ ਕੀਤੀ ਆ, ਹੁਣ ਵੀ ਉਹਨਾਂ ਕਰਨੀ, ਗੁਰੂ ਰਾਮਦਾਸ ਜੀ ਨੇ ਕਰਨੀ।
ਵਾਹ ਜੀ,
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਖੇਮਕਰਨ ਹਲਕੇ ਤੋਂ ਪਿੰਡ ਮਣਿਆਲਾ ਜੈ ਸਿੰਘ ਤੋਂ ਦੇ ਭਾਈ ਸਾਹਿਬ ਦੇ ਮਾਤਾ ਪਿਤਾ ਨੂੰ ਮਿਲਣ ਆਏ ਆ ਤੇ ਬਹੁਤ ਵਧੀਆ ਕਿਰਪਾ ਭਾਈ ਸਾਹਿਬ, ਅਸੀਂ ਨਗਰ ਦੇ ਵਿੱਚੋਂ ਬਹੁਤ ਚੜ੍ਹਦੀ ਕਲਾ ਨਾਲ ਜਿੱਤੇ ਆ ਤੇ ਸਾਨੂੰ ਆਸ ਆ ਕਿ ਭਾਈ ਸਾਹਿਬ ਹੁਣ ਜਲਦੀ ਬਾਹਰ ਆਉਣਗੇ ਤੇ ਉਦਾਂ ਹੀ ਵਹੀਰਾਂ ਚਲਾਉਣਗੇ ਜਿੱਦਾਂ ਪਹਿਲਾਂ ਚੱਲਦੀਆਂ।
ਕਾਹਦੀ ਕਾਹਦੀ ਆਸ ਹੈ, ਕੀ ਕੀ ਕਰਨਗੇ ਭਾਈ ਸਾਹਿਬ, ਕੀ ਕਰਾਉਣਾ?
ਸਾਨੂੰ ਆਸ ਇਹ ਆ ਕਿ ਸਾਨੂੰ ਪਹਿਲਾ ਮੇਨ ਮੁੱਦਾ ਸਾਡਾ ਇਹੋ ਹੀ, ਅਸੀਂ ਕੋਈ ਕੰਮ ਵਾ- ਕੰਮ ਵਾਸਤੇ ਉਹਨੂੰ ਵੋਟ ਨਹੀਂ ਸੀ ਪਾਈ। ਅਸੀਂ ਇਸੇ ਕਰਕੇ ਵੋਟ ਪਾਈ ਕਿ ਭਾਈ ਸਾਹਿਬ ਬਾਹਰ ਆਉਣ ਜੇਲ੍ਹ ਚੋਂ, ਆਣ ਕੇ ਨੌਜਵਾਨ ਨੂੰ ਨਸ਼ਿਆਂ ਤੋਂ ਬਚਾਉਣ, ਨੌਜਵਾਨ ਪੀੜ੍ਹੀ ਨੂੰ ਅੰਮ੍ਰਿਤ ਛਕਾਉਣ। ਜੋ ਪਹਿਲਾਂ ਭਾਈ ਸਾਹਿਬ ਕਰਦੇ ਸੀ, ਵਹੀਰਾਂ ਚਲਾਉਂਦੇ ਸੀ, ਉੱਦਾਂ ਵਹੀਰਾਂ ਸਾਨੂੰ ਪਹਿਲਾਂ ਵਾਲਾ ਪੰਜਾਬ ਚਾਹੀਦਾ, ਜਿੱਦਾਂ ਭਾਈ ਸਾਹਿਬ ਪਹਿਲਾਂ ਕਰਦੇ, ਸਾਨੂੰ ਉੱਦਾਂ ਦਾ ਪੰਜਾਬ ਚਾਹੀਦਾ।
ਪੰਜਾਬ ਦੇ ਮੁੱਦੇ ਚੁੱਕਣਗੇ, ਪੰਜਾਬ ਦੇ ਪਾਰਲੀਮੈਂਟ 'ਚ ਪੰਜਾਬ ਦੇ ਮੁੱਦੇ ਚੁੱਕਣਗੇ। ਪਹਿਲੇ ਜਾ ਕੇ ਉੱਥੇ ਬੈਠੇ ਰਹਿੰਦੇ, ਪਹਿਲੀ ਗੱਲ ਹਾਜ਼ਰੀ ਬੜੀ ਘੱਟ ਲਾਉਂਦੇ ਸੀ, ਜੇ ਕੋਈ ਜਾਂਦੇ ਕੋਈ ਮੁੱਦਾ ਬੋਲਦੇ ਹੀ ਨਹੀਂ ਸੀ, ਚੁੱਪ ਕਰਕੇ ਬਹਿ ਬੂ ਕੇ ਆ ਜਾਂਦੇ ਸੀ।
ਇਹ ਪੰਜਾਬ ਦੇ ਪਾਣੀਆਂ ਦੇ, ਹਰ ਜਗ੍ਹਾ, ਹਰ ਚੀਜ਼ ਦੇ, ਹਰ ਮੁੱਦੇ ਤੇ ਉੱਥੇ ਜਾ ਕੇ ਬੋਲਣਗੇ ਇਹ ਤੇ ਭਾਈ ਸਰਬਜੀਤ, ਕਿਉਂਕਿ ਉਹ ਦੂਜੀ ਤੇ ਰਾਜਨੀਤਿਕ ਪਾਰਟੀਆਂ ਦਬਾਅ 'ਚ ਹੀ ਉਹ ਇਸ ਕਰਕੇ ਬੋਲਦੇ ਨਹੀਂ, ਇਹਨਾਂ ਤੇ ਕੋਈ ਦਬਾਅ ਨਹੀਂ ਆ ਤੇ ਆ ਪੰਜਾਬ ਦੇ ਮੁੱਦੇ ਚੁੱਕਣਗੇ, ਬਹੁਤ ਵਧੀਆ ਕੰਮ ਕਰਨਗੇ।
ਵੇਖੋ ਜੀ, ਨਾਲੇ ਜਿੱਦਾਂ ਵਿਰੋਧੀ ਪਾਰਟੀਆਂ ਵਾਲੇ ਕਹਿੰਦੇ ਕਿ ਭਾਈ ਸਾਹਿਬ ਨੇ, ਜਿੱਦਾਂ ਵਿਰਸਾ ਵਲਟੋਹਾ ਜੀ ਕਹਿੰਦੇ, ਕਿੰਨਿਆਂ ਕੁ ਨੂੰ ਅੰਮ੍ਰਿਤ ਛਕਾਇਆ, ਮੇਰੇ ਸਾਹਮਣੇ ਪੇਸ਼ ਕੀਤੇ ਜਾਣ। ਉਹਨਾਂ ਵਿੱਚੋਂ ਮੈਂ ਵੀ ਆ ਜੀ ਇੱਕ। ਜਦੋਂ ਦੇ ਭਾਈ ਸਾਹਿਬ ਜੀ ਬਾਹਰੋਂ ਆਏ, ਉਦੋਂ ਦੇ ਅਸੀਂ ਉਹਨਾਂ ਦੇ ਨਾਲ ਜੁੜੇ ਆ। ਅੰਮ੍ਰਿਤ ਸੰਚਾਰ ਵੀ ਭਾਈ ਸਾਹਿਬ ਦੇ ਨਾਲ ਆਨੰਦਪੁਰ ਸਾਹਿਬ ਉੱਥੇ ਕਰਕੇ ਆਏ ਇਕੱਠੇ ਹੀ, ਤੇ ਜਿੱਥੇ ਵੀ ਕਿਤੇ ਭਾਈ ਸਾਹਿਬ ਦੇ ਜਾਂਦੇ ਸੀ ਜਾਂ ਉਹਨਾਂ ਦਾ ਜਥਾ ਜਾਂਦਾ ਸੀ, ਭਾਈ ਸਾਹਿਬ ਦੇ ਨਾਲ ਹੁੰਦੇ ਸੀ। ਪਹਿਲਾਂ ਮੇਰਾ ਵਾਲ ਕਟਿੰਗ ਹੁੰਦੇ, ਸਿਰ ਮੋਨਾ ਹੁੰਦਾ ਸੀ, ਦਾੜਾ ਵੀ ਨਹੀਂ ਹੁੰਦਾ। ਹੁਣ ਵੇਖ ਲਓ, ਮਹਾਰਾਜ ਦਾ ਬਾਣਾ ਪਾਇਆ, ਸਿ- ਸਿੱਖੀ ਸਰੂਪ ਦੇ ਵਿੱਚ ਸਾਰੇ ਹੈਗੇ ਆ। ਵਿਰੋਧੀਆਂ ਨੂੰ ਇਸੇ ਗੱਲ ਦੀ ਬਖਲਾਹਟ ਆ ਕਿ ਭਾਈ ਸਾਹਿਬ ਜੇ ਆਉਂਦੇ ਆ ਤੇ ਜਿਹੜਾ ਸਿੱਖ ਪੰਥ ਇਕੱਠਾ ਹੁੰਦਾ ਤੇ ਬਾਣੀ ਬਾਣੇ ਦੇ ਨਾਲ ਜੁੜਦਾ ਜੀ ਇਹ। ਹਾਂਜੀ।
ਇਹੀ ਆਸ ਹੈ ਔਰ ਇਸ ਆਸ ਨੂੰ ਪੂਰਾ ਕਰਨ ਲਈ ਭਾਈ ਸਾਹਿਬ ਕੀ ਕੁਝ ਕਰਦੇ ਆ, ਉਹ ਵੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਬਣੇ ਰਹੋ one India Punjabi.
Subscribe to One India channel and never miss an update.